ਲੈ ਉਹ ਬੈਠੀ ਹੈ ਬੇਬੇ, ਬੇਬੇ ਨੂੰ ਪੁੱਛਦੀ ਆ ਜਾ ਕੇ ਵੀ ਮੈਂ 2 ਦਿਨ ਪੇਕੀ ਲਾਇਆ ਵਾਂ, ਇੱਕ ਮਹੀਨਾ ਹੋ ਗਿਆ ਆਈ ਨੂੰ, ਨਾ ਤਾਂ ਬਾਈ ਹੋਰੀ ਲੈਣ ਆਏ ਆ ਤੇ ਨਾ ਇਹਨਾਂ ਨੇ ਮੈਨੂੰ ਕਿਹਾ ਵੀ ਜਾ ਕੇ ਮਿਲਿਆ।
ਵਿਆਹ ਵੇਲੇ ਤਾਂ ਇਹਦੇ ਨਵੀਂ ਬਹੂ ਦੇ ਭਰਾ ਨੇ ਕਹਿਤਾ ਸੀ ਛੇਤੀ ਕਿ ਮਾਸੀ ਤੁਸੀਂ ਗੱਡੀ ਲੈ ਲਓ ਤੇ ਮੈਂ ਤੁਹਾਨੂੰ 8 ਦਿਨਾਂ ਨੂੰ ਪੈਸੇ ਦੇ ਦੂੰਗਾ। 8 ਦਿਨਾਂ ਬਾਅਦ ਕਿਹੜੇ ਪੈਸੇ ਦੇਣੇ ਸੀ? ਮਹੀਨਾ ਹੋ ਗਿਆ, ਨਾ ਤਾਂ ਕੋਈ ਇਹਨੂੰ ਲੈ ਕੇ ਜਾਵੇ ਤੇ ਨਾ ਕੋਈ ਮੁੜ ਕੇ ਪੈਸੇ ਦੇ ਕੇ ਗਿਆ। ਆ ਝਾਕੀ ਜਾਂਦੇ ਆ, ਡੀਕੀ ਜਾਂਦੇ ਆ ਰੋਜ਼ ਵੀ ਨਾਲੇ ਆਉਣਗੇ ਵੀ ਚੱਲ ਨਾਲੇ ਤਾਂ ਲੈ ਜਾਣਗੇ ਨਾਲੇ ਪੈਸੇ ਦੇ ਜਾਣਗੇ। ਕਿਹੜੇ ਦੇ ਕੇ ਜਾਣੇ ਸੀ ਪੈਸੇ?
ਬੇਬੇ, ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀਗੀ, ਮੈਂ ਕਿਹਾ ਇੱਕ ਮਹੀਨਾ ਹੋ ਗਿਆ ਨਾ ਤਾਂ ਬਾਈ ਹੋਰੀ ਆਏ ਹੈਗੇ, ਨਾ ਹੀ ਤੁਸੀਂ ਮੈਨੂੰ ਮਿਲਿਆ ਕੇ ਲਿਆਏ ਹੋ, ਮੈਂ 10 ਕੁ ਦਿਨ ਪਿੰਡ ਨਾ ਲਾਇਆ ਵਾਂ।
ਹਾਂ ਕੀ? ਐਡੀ ਪਿੰਡੋਂ ਹੀ ਹੋ ਕੇ ਆਈ ਆਂਗੀ, ਹੁਣ ਜੇ ਅਸੀਂ ਪਿੰਡ ਜਾਣ ਨੂੰ ਕੀ ਬਾਹਾਂ ਆਕੜੀਆਂ ਨੇ, ਕਦੋਂ ਕੋਈ ਆਇਆ ਹੀ ਨਹੀਂ। ਉਹਦੇ ਤਾਂ ਤੇਰੇ ਵਿਆਹ ਵੇਲੇ ਤਾਂ ਐ ਕਹਿਤਾ ਕਿ ਵੀ ਤੁਸੀਂ ਗੱਡੀ ਲੈ ਲਓ ਕਿ 5 ਲੱਖ ਦੀ ਤੇ ਕਿ ਤੁਹਾਨੂੰ ਪੈਸੇ ਦੇ ਦਾਂਗੇ 8 ਦਿਨਾਂ ਬਾਅਦ। ਆਹ ਕਿੱਦੇ ਦਾ ਮਹੀਨਾ ਹੋ ਗਿਆ ਵਿਆਹ ਹੋਏ ਨੂੰ, ਨਾ ਕੋਈ ਤੈਨੂੰ ਲੈ ਕੇ ਗਏ ਤੇ ਨਾ ਕੋਈ ਪੈਸੇ ਦੇ ਕੇ ਗਿਆ, ਤੈਨੂੰ ਤਾਂ ਮੁੱਲ ਵੇਚਤਾ ਉਹਨਾਂ ਨੇ।
ਨਾ ਹਾਂ ਕੋ ਕਹਿਣੀ ਆ ਬੇਬੇ ਮੁੱਲ ਵੇਚਤਾ, ਫੇਰ ਕੀ ਹੋ ਗਿਆ, ਪੈਸੇ ਦੇ ਦੇਣਗੇ, ਨਾਲੇ ਮੈਂ ਮਿਲ ਆਉਂਗੀ, ਨਾਲੇ ਬਾਈ ਹੋਰਾਂ ਨਾਲ ਗੱਲ ਕਰ ਲੂੰਗੀ ਗੱਡੀ ਦੀ।
ਨਾ ਨਾ, ਹਜੇ ਕੋਈ ਜਾਣਾ ਨਹੀਂ, ਮੈਂ ਦੱਸਾਂ ਗੱਲ। ਆ ਲਾ ਫੁਲਕਾਰੀ ਲਾ ਦੋਸੜੀਆ ਜਾਂ ਲਾ ਦੇ ਤੇ ਨਾਲੇ ਆ ਟੂਮਾ ਲਾ ਕੇ ਮੈਨੂੰ ਫੜਾ ਤੇ ਆਪਦਾ ਕੰਮ ਕਰਿਆ ਕਰ, ਗੋਹਾ ਗਾ ਸਿੱਟ ਤੇ ਉਧਰ ਨੀਰੇ ਚਾਰੇ ਪਾ ਪਸ਼ੂਆਂ ਨੂੰ।
ਬੇਬੇ ਟੂਮਾ ਲਾਦਾ, ਟੂਮਾ ਕਿਉਂ ਲਾਦਾ, ਕਿਉਂ ਸੋਹਣੀਆਂ ਨੀ ਲੱਗਦੀਆਂ ਮੇਰੇ ਪਾਂਗਾਂ?
ਹਜੇ ਮੈਨੂੰ ਸੋਹਣੀਆਂ ਨਹੀਂ ਲੱਗਦੀਆਂ ਕਿੰਨਾ ਚਿਰ ਮੇਰੇ ਕੋਈ ਗੱਡੀ ਦੇ ਪੈਸੇ ਨਹੀਂ ਆਉਂਦੇ। ਲੋਕਾਂ ਨੂੰ ਤਾਂ ਐਂ ਲੱਗਦਾ ਵੀ ਇਹਦੇ ਮੁੰਡੇ ਨੂੰ ਗੱਡੀ ਦਿੱਤੀ ਹੈ। ਮੁੰਡੇ ਨੂੰ ਗੱਡੀ ਸਾਨੂੰ ਪਤਾ ਹੈ ਵੀ ਮੁੰਡੇ ਨੂੰ ਗੱਡੀ ਕਿਹੜੀ ਦਿੱਤੀ ਹੈ, ਗੱਡੀ ਤਾਂ ਸਾਡੇ ਘਰੋਂ ਹੀ ਆਈ ਹੈਗੀ।
ਫੇਰ ਕੀ ਹੋ ਗਿਆ ਬੇਬੇ ਜੇ ਘਰੋਂ ਆਈ ਆ, ਗੱਡੀ ਤਾਂ ਆਪਣੇ ਕੋਲ ਹੀ ਆ, ਗੱਡੀ ਕਿਹੜਾ ਮੇਰੇ ਪੇਕੇ ਲੈ ਗਏ?
ਪੇਕੇ ਤਾਂ ਨਹੀਂ ਲੈ ਕੇ ਗਏ, ਕਦੋਂ ਬੰਦੇ ਨੇ ਜ਼ਮਾਨ ਕਰ ਲਈ ਤਾਂ ਫਿਰ ਬੰਦਾ ਜ਼ਮਾਨ ਤੇ ਤਾਂ ਉੱਤਰ ਜੇ। ਉਹੀ ਗੱਲ ਮੰਗੂ ਉਹਨਾਂ ਤਾਂ ਐ ਹੋ ਗਿਆ ਬਸ ਵੀ ਇਹ ਤਾਂ ਮੁੱਲ ਵੇਚਤੀ ਸਾਡੀ ਕੁੜੀ।
ਨਾਲੇ ਬੇਬੇ ਮੈਨੂੰ ਗੁੱਸਾ ਚੜਾਈ ਜਾਂਦੀ, ਉਹਨਾਂ ਨੂੰ ਗਾਲਾਂ ਦਵਾਏਂਗੀ ਨਾ, ਜਦੋਂ ਪੂਰੀ ਨਹੀਂ ਪੈਂਦੀ ਹੈਗੀ ਉਹਨਾਂ ਨੂੰ ਕੋਈ ਲੋੜ ਸੀ ਜ਼ਮਾਨਾ ਕਰਨ ਦੀ, ਐਵੇਂ ਮੇਰਾ ਵਿਆਹ ਕਰਨ ਦੇ ਮਾਰਿਆਂ ਨੇ ਕਹਿਤਾ ਹੋਣਾ ਤੈਨੂੰ, ਨਾਲੇ ਇੰਨੇ ਪੈਸੇ ਉਹਨਾਂ ਕੋਲ ਕਿੱਥੇ ਨੇਗੇ?
ਨਾ ਇੰਨੇ ਪੈਸੇ ਫਿਰ ਨਹੀਂ ਸੀ, ਫਿਰ ਭਾਈ ਕੋਈ ਛੋਟੇ ਘਰ ਵਿਆਹ ਦਿੰਦੇ, ਕਿਉਂ ਫਿਰ ਗੱਡੀਆਂ ਨਾਲ ਪੰਗੇ ਲਾਏ ਵੀ ਗੱਡੀਆਂ ਕਿਉਂ ਆਦਰੀਆਂ ਵੀ ਅਸੀਂ ਗੱਡੀਆਂ ਦੇ ਦਿਆਂਗੇ। ਸਾਨੂੰ ਤਾਂ ਬਥੇਰੇ ਸਾਕ ਆ ਜਾਂਦੇ, ਸਾਨੂੰ ਤਾਂ ਕੋਈ ਤੋੜਾ ਨਹੀਂ ਸੀ ਫਿਰ ਗੱਡੀਆਂ ਵਾਲਿਆਂ ਦਾ।
ਚੱਲ ਕੋਈ ਨੀ ਬੇਬੇ, ਮੈਂ ਗਲਤੀ ਮੰਨ ਲੈਨੀ ਆ, ਮੇਰੇ ਭਰਾ ਹੋਰਾਂ ਤੋਂ ਗਲਤੀ ਹੋ ਗਈ। ਚੱਲ ਮੈਨੂੰ ਹੁਣ ਪਿੰਡ ਤਾਂ ਛੱਡਿਓ, ਮੈਂ 4 ਦਿਨ ਮਿਲ ਆਉਂਗੀ, ਨਾਲੇ ਉਹਨਾਂ ਨਾਲ ਗੱਲਬਾਤ ਕਰ ਆਉਂਗੀ ਕੋਈ।
ਨਾ ਪਿੰਡ ਕੌਣ ਛੱਡ ਕੇ ਆਊਗਾ ਤੈਨੂੰ? ਪਿੰਡ ਅਸੀਂ ਆਪ ਛੱਡ ਕੇ ਆਵਾਂਗੇ, ਉਹਨਾਂ ਦਾ ਹੱਕ ਹੈ ਆਉਣ ਦਾ, ਆਉਣ ਨਾਲੇ ਪੈਸੇ ਦੇ ਕੇ ਜਾਣ, ਨਾਲੇ ਤੈਨੂੰ 4 ਦਿਨ ਲੈ ਜਾਣਗੇ।
ਉਹ ਤਾਂ ਮੈਨੂੰ ਐਂ ਲੱਗਦਾ ਬੇਬੇ ਮਹੀਨਾ ਹੋ ਗਿਆ, ਡਰਦੇ ਤਾਂ ਹੀ ਨਹੀਂ ਆਏ ਹੈਗੇ ਵੀ ਤੁਸੀਂ ਨਾ ਗੱਡੀ ਵਾਲੇ ਪੈਸਿਆਂ ਦਾ ਸਵਾਲ ਪਾਉਂਗੇ ਉਹਨਾਂ ਨੂੰ।
ਸਵਾਲ ਤਾਂ ਫਿਰ ਹੁਣ ਅਸੀਂ ਪਾਉਣਾ ਹੀ ਹੈ, ਕਦੋਂ ਅਸੀਂ ਗੱਡੀ ਲਈਏ 5 ਲੱਖ ਰੁਪਈਆ ਚੱਕ ਕੇ, ਹੁਣ ਮੰਗਣੇ ਤਾਂ ਹੁਣ ਅਸੀਂ ਹੈਗੀ ਨੇ। ਤੂੰ ਫੋਨ ਕਰਕੇ ਕਹਿ ਦੇ ਵੀ ਨਾਲੇ ਮੈਨੂੰ ਲੈ ਜਾਓ ਤੇ ਨਾਲੇ ਗੱਡੀ ਦੇ ਪੈਸੇ ਦੇ ਜਾਓ।
ਚੱਲ ਫਿਰ ਬੇਬੇ ਮੈਂ ਹਾਂ ਹੀ ਕਹਿਣੀ ਆ, ਮੈਂ ਬਾਈ ਨੂੰ ਫੋਨ ਲਾ ਕੇ ਕਹਿਣੀ ਆ ਵੀ ਮੈਨੂੰ ਮਿਲ ਜਾਓ, ਨਾਲ ਲੈ ਜਾਓ ਨਾਲੇ ਮੈਨੂੰ।
ਤੂੰ ਤੂੰ ਆਏ ਆਖੋ ਉਹਨਾਂ ਨੂੰ ਫੋਨ ਕਰਕੇ ਵੀ ਤੁਸੀਂ ਕਿਤੇ ਮੈਨੂੰ 5 ਲੱਖ ਚ ਮੁੱਲ ਤਾਂ ਨਹੀਂ ਵੇਚਤਾ ਕਿ ਇਹਨਾਂ ਨੂੰ ਕਿਤੇ ਮੇਰਾ ਸੌਦਾ ਤਾਂ ਨਹੀਂ ਕਰ ਲਿਆ, ਆਖੋ ਉਹਨਾਂ ਨੂੰ ਤਾਨੇ ਮਿਹਣੇ ਦੇ।
ਵਿਆਹ ਕੇ ਤੋਰਿਆ ਬੇਬੇ ਮੈਨੂੰ, ਜੇ ਐਂ ਮੁੱਲ ਵੇਚਣਾ ਹੁੰਦਾ ਨਾ ਤਾਂ ਕਿਸੇ ਨੂੰ ਮਰਜ਼ੀ ਵੇਚ ਦਿੰਦੇ, ਨਾਲੇ ਚੱਜ ਦੇ ਘਰ ਨੂੰ ਵੇਚਦੇ, ਤੁਹਾਡੇ ਥੋੜਾ ਤੋਰਦੇ ਸੀਗੇ। ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਜੇ ਫਿਰ ਕਹੇਂਗੀ ਤਾਂ ਮੈਥੋਂ ਵੀ ਕਹਾ ਲੇਂਗੀ।
ਕਹਾ ਤਾਂ ਭਾਈ ਮੈਂ ਕੀ ਲਊਂਗੀ, ਐਡੇ ਫੇਰ ਅਣਖ ਵਾਲੇ ਨੇ ਤੇਰੇ ਪੇਕੇ, 5 ਲੱਖ ਰੁਪਈਆ ਸਾਡਾ ਆ ਕੇ ਸੱਟ ਜਾਣ ਪੈਰਾਂ 'ਚ।
ਕੋਈ ਨਹੀਂ ਬੇਬੇ, ਸਿੱਟ ਜਾਣਗੇ, 5 ਦਾ ਵੀ ਭਾਵੇਂ 6 ਲੈ ਲਈ। ਮੈਂ ਕਰਦੀ ਆ ਬਾਈ ਹੋਰਾਂ ਨਾਲ ਗੱਲ ਵੀ ਉਹਨਾਂ ਨੇ ਕਿਉਂ ਜ਼ਬਾਨ ਕਰੀ।
ਦੇ ਕੇ ਤਾਂ ਪੂਰੇ ਨਹੀਂ ਜਾਂਦੇ 5 ਲੱਖ, ਕਹਿੰਦੀ 6 ਦੇ ਜਾਣਗੇ। ਜੇ 6 ਉਦੀ ਹੁੰਦਾ ਉਹਨਾਂ ਕੋਲ 6 ਦੇਣ ਨੂੰ ਤਾਂ ਫਿਰ ਉਹਦੀ ਨਾ ਨਗਦ ਗੱਡੀ ਦੇ ਕੇ ਸਾਨੂੰ ਆਪ ਹੀ ਗੱਡੀ ਖੜਾ ਜਾਂਦੇ, ਫਿਰ ਸਾਥੋਂ ਕਾਹਨੂੰ ਲੈਂਦੇ?
ਗੱਡੀ ਦੀ ਤਾਂ ਬੇਬੇ ਅਸੀਂ ਤਾਂ ਗੱਲ ਹੀ ਨਹੀਂ ਕਰੀ, ਮੇਰੇ ਕੋਲੇ ਤਾਂ ਕੋਈ ਗੱਲ ਨਹੀਂ ਹੋਈ ਗੱਡੀ ਦੀ, ਤੁਹਾਡੇ 'ਚ ਹੀ ਪਤਾ ਨਹੀਂ ਕਿਵੇਂ ਹੋ ਗਈ। ਉਹ ਵੀ ਇਹੋ ਜਿਹੇ ਕੰਜਰ ਨੇਗੇ, ਕਿਉਂ ਗੱਲ ਕੀਤੀ ਜਦੋਂ ਪੂਰੀ ਨਹੀਂ ਪੈਂਦੀ ਹੈਗੀ। ਚੱਲ ਮੈਂ ਉਹਨਾਂ ਨੂੰ ਫੋਨ ਲਾ ਕੇ ਪੁੱਛਦੀ ਆ ਨਾ, ਮੈਨੂੰ ਤੋਰ ਤਾਂ ਦੇਵੇਂਗੀ ਜੇ ਲੈਣ ਆ ਗਏ?
ਫੇਰ ਹੀ ਤੋਰੂੰਗੀ ਜੇ ਪੈਸੇ ਦੇ ਕੇ ਜਾਣਗੇ, ਫੇਰ ਤੋਰੂੰਗੀ, ਜੇ ਨਾ ਪੈਸੇ ਦੇ ਕੇ ਗਏ ਫੇਰ ਨਹੀਂ ਮੈਂ ਭੇਜਦੀ ਪੂਜਦੀ।
ਬੇਬੇ ਇਹ ਕੀ ਗੱਲ ਹੋਈ ਨਾ, 5 ਲੱਖ ਰੁਪਇਆ ਉਹਨਾਂ ਕੋਲੇ ਹੋਵੇ ਨਾ ਤੇ ਮੈਂ ਪੇਕੀ ਜਾਵਾਂ ਨਾ।
ਆਹੋ, ਪੇਕੀ ਨਹੀਂ ਜਾਣਾ, ਕਦੋਂ ਮੁੱਲੀ ਵੇਚੀ ਆ 5 ਲੱਖ ਚ, ਫੇਰ ਤੇਰੇ ਹੁਣ ਤੇਰੇ ਪੇਕੇ ਕਾਹਦੇ ਨੇ?
ਮੁੱਲ ਵੇਚੀ ਆ, ਉਹਨਾਂ ਨੇ ਕਹਿ ਕੇ ਭੇਜਿਆ ਤੈਨੂੰ ਵੀ ਅਸੀਂ ਰਾਜਵੀਰ ਮੁੱਲ ਵੇਚੀ ਆ?
ਉਹਨਾਂ ਨੇ ਨਹੀਂ ਆਖਿਆ, ਸਾਡੇ ਮਨ 'ਚ ਤਾਂ ਗੱਲ ਆਪਦੀ ਚ ਹੈਗੀ ਆ ਨਾ ਵੀ ਕਦੋਂ 5 ਲੱਖ ਰੁਪਈਆ ਹਜੇ ਸਾਡਾ ਰੱਖੀ ਬੈਠੇ ਨੇ, ਵੀ ਉਹਨਾਂ ਤਾਂ ਬਸ ਉਹਨਾਂ ਦੇ ਮਨ 'ਚ ਐਂ ਕਰ ਲਿਆ ਵੀ ਇੱਥੋਂ ਮੁੱਲੀ ਵੇਚਤੀ।
ਚੱਲ ਕੋਈ ਨਹੀਂ, ਮੈਂ ਕਰਦੀ ਆ ਗੱਲ ਉਹਨਾਂ ਨਾਲ ਵੀ ਮੁੱਲ ਵੇਚੀ ਹੈਗੀ।
ਕਰ ਲਾ ਗੱਲ, ਕੀ ਕਹਿੰਦੇ ਨੇ ਪੁੱਛ ਲੈ ਕੀ ਕਹਿੰਦੇ ਨੇ, ਨਾਲ ਪੈਸਿਆਂ ਨੂੰ ਤੇ ਨਾਲੇ ਵੀ ਆਹ ਕਹਿੰਦੇ ਨੇ ਜਾਣ ਨੂੰ। ਮੈਂ ਤਾਂ ਦਿਮਾਗ ਵੀ ਉਹ ਹੋਇਆ ਪਿਆ 5 ਲੱਖ ਦੇ ਸੋਚ 'ਚ।
ਠੀਕ ਹੈ ਬੇਬੇ, ਪਹਿਲਾਂ ਉਹਨਾਂ ਨਾਲ ਕਰ ਲੈਣ ਦੇ ਮੈਨੂੰ ਗੱਲ, ਤੇਰਾ ਗੱਪ ਸੱਚ ਕੱਢ ਲੈਣ ਦੇ, ਫੇਰ ਕਰੂੰਗੀ ਤੇਰੇ ਨਾਲ ਗੱਲ ਬਾਅਦ ਚ ਮੈਂ।
ਕਰ ਲਈ ਬਾਅਦ ਚ ਗੱਲ। ਪੇਕੀ ਜਾਣ ਨੂੰ ਤਾਂ ਤਿਆਰ ਹੋ ਗਈ ਕਿ ਮੈਂ ਪੇਕੀ ਜਾਇਆ ਵਾਂ, ਐਂ ਤਾਂ ਹੈ ਹੀ ਨਹੀਂ ਵੀ ਮੈਂ ਫੋਨ ਕਰਕੇ ਆਖਾਂ ਉਹਦੇ ਭਰਾ ਨੂੰ ਵੀ ਪੈਸੇ ਦੇ ਕੇ ਜਾਓ, ਐਂ ਤਾਂ ਕੀ ਆਖਣਾ, ਆਪ ਛੇਤੀ ਜਾਣ ਨੂੰ ਤਿਆਰ ਹੋਈ ਬੈਠੀ ਐ। ਕਿੰਨਾ ਚਿਰ ਪੈਸੇ ਨਹੀਂ ਦੇ ਕੇ ਜਾਂਦੇ ਓਨਾ ਚਿਰ ਮੈਂ ਤੈਨੂੰ ਕਿਵੇਂ ਭੇਜੂ? ਤੇ ਕੰਮ ਕਰਾਇਆ ਕਰੂੰਗੀ ਸਾਰਾ, ਗੋਲੀ ਬਣਾ ਕੇ 5 ਲੱਖ ਕਿਤੇ ਦੇ ਕੇ ਨਹੀਂ ਜਾਂਦੇ।
ਹਰਪ੍ਰੀਤ, ਆਹੀ 10,000 ਦਾ ਪ੍ਰਬੰਧ ਹੋਇਆ ਮੈਥੋਂ ਤਾਂ ਹਜੇ। ਕੀ ਕਰੀਏ, ਪੈਸੇ ਨਹੀਂ ਬਣਦੇ ਹੈਗੇ।
10,000 ਦਾ ਪ੍ਰਬੰਧ ਹੈ? 10,000 ਨਾਲ ਕੀ ਹੋਊ? 5 ਲੱਖ ਦੇ ਕਰਜ਼ਈਆਂ, 5 ਲੱਖ ਦੇ। ਮਹੀਨਾ ਹੋ ਗਿਆ ਕੁੜੀ ਵਿਆਹੀ ਨੂੰ, ਅੱਜ ਤੱਕ ਕੁੜੀ ਦੇ ਸਹੁਰਿਆਂ ਨੂੰ ਮੂੰਹ ਨਹੀਂ ਜਾ ਕੇ ਦਿਖਾਇਆ, ਨਾ ਉਹਨੂੰ ਓਨਾ ਚਿਰ ਲਿਆ ਸਕਦੇ ਆ। ਉਹ ਤਾਂ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਆ, ਵਿਆਹੀ ਨਹੀਂ ਆਪਾਂ ਤਾਂ ਉਹ ਵੇਚਤੀ, ਵੇਚੀ ਆ, ਸੌਦਾ ਕਰਿਆ ਤਾਂ ਭੈਣ ਦਾ।
ਉਹ ਤੂੰ ਤਾਂ ਐਵੇਂ ਹੀ ਕਹੀ ਨੇ ਵੇਚਤੀ ਵੇਚਤੀ, ਭੈਣ ਵੇਚੀ ਥੋੜੋ ਐ।
ਹਾਂ ਹਾਂ
ਉਹ ਮੇਰੀ ਗੱਲ ਸੁਣ ਲੈ, ਜੇ ਕਾਰ ਦੇ ਉਹਨਾਂ ਨੇ ਪੈਸੇ ਦੇ ਤੇ, ਆਪਾਂ ਉਹਨਾਂ ਨੂੰ ਕਿਹਾ ਸੀ 5 ਲੱਖ ਦੀ ਤੁਸੀਂ ਕਾਰ ਲੈ ਲਓ, ਤੁਹਾਡੇ ਪੈਸੇ ਦੇ ਦਿਆਂਗੇ, ਆਹੀ ਗੱਲ ਕਹੀ ਸੀ।
ਹਾਂ, ਉਹ ਫਿਰ ਅਗਲੇ ਨਾਲ 8 ਦਿਨ
ਉਹ ਜੇ ਫਿਰ ਗਾਂ ਵਾਲਾ ਮੁੱਕਰ ਗਿਆ ਜੀ ਤੋਂ ਲੈਣੇ ਸੀਗੇ, ਦੱਸ ਹੁਣ ਕੀ ਕਰੀਏ, ਪੈਸੇ ਬਣਦੇ ਨਹੀਂ ਕਿਤੋਂ, ਦੱਸ ਫਿਰ ਕਿੱਥੇ ਮੇਰਾ ਕੀ ਕਸੂਰ ਹੈ ਇਸ ਗੱਲ 'ਚ?
ਫਿਰ ਕਰਾਰ ਤਾਂ ਆਪਾਂ 8 ਦਿਨਾਂ ਦੀ ਕਰਿਆ ਸੀ ਨਾ ਉਹਨਾਂ ਨਾਲ ਵੀ ਭਾਈ 8 ਦਿਨਾਂ ਨੂੰ ਪੈਸੇ ਦੇ ਜਾਂਗੇ, ਕੇਰਾਂ ਤੁਸੀਂ ਲੈ ਲਓ ਗੱਡੀ। ਉਹ ਤਾਂ ਬਾਈ ਚੰਗਾ ਸੀ ਵਿਚਾਰੇ ਨੇ ਲੈ ਲਈ, ਅੱਜ ਤੱਕ ਕੁੜੀ ਨੂੰ ਕੁਛ ਕਿਹਾ ਨਹੀਂ। ਹੁਣ ਕਿੰਨਾ ਕੁ ਚਿਰ ਐਂ ਚੁੱਪ ਕਰਕੇ ਬੈਠੇ ਰਹਾਂਗੇ ਹੁਣ ਤਾਂ?
ਕੋਈ ਨਹੀਂ ਕੋਈ ਨਹੀਂ, ਜਦੋਂ ਹੱਥ ਪਿਆ ਕਿਤੇ ਪੈਸੇ ਤਾਂ ਦੇਵਾਂਗੇ ਜ਼ਰੂਰ ਉਹਨਾਂ ਦੇ।
ਨਾ ਫਿਰ ਆਂਢ ਗੁਆਂਢ ਕੀ ਕਹਿੰਦਾ ਹੋਊ ਉਹਨਾਂ ਦਾ ਵੀ ਜਿੱਦਾਂ ਦੀ ਵਿਆਹੀ ਮੁੜ ਕੇ ਲੈ ਕੇ ਨਹੀਂ ਗਈ ਇਹਨੂੰ, ਇੱਥੇ ਹੀ ਬੈਠੀ ਐ।
ਉਹ ਜਾਈਏ ਕਿਹੜੇ ਮੂੰਹ,
ਫਿਰ ਜਾਣਾ ਤਾਂ ਪਊ, ਕੁੜੀ ਤਾਂ ਹੁਣ ਲਿਆਉਣੀ ਪਊ ਜਾ ਕੇ।
ਵਗ ਜਾਂਦੇ ਆ ਫਿਰ, ਪੈਸੇ ਮੰਗਣਗੇ ਉਹ ਤਾਂ।
ਹਾਂ, ਨਾ ਫਿਰ 10,000 ਨਾਲ ਮੰਨ ਜਾਣਗੇ ਉਹ? ਤੂੰ ਤਾਂ 10,000 ਫੜ ਲਿਆ, ਕਿਸੇ ਨੂੰ ਕੋਈ ਅੱਧੇ ਤਾਂ ਕਹਿ ਦਿੰਦਾ, 2-2.5 ਲੱਖ ਹੀ ਲਿਆ ਕਿਤੋਂ, ਬਾਹਲੇ ਨਹੀਂ ਬਣਦੇ।
ਉਹ ਜਾਂ ਫਿਰ ਬਣਦੇ ਹੁਣ ਤਾਂ ਮੈਂ ਆਪ ਹੀ ਲਿਆ ਆਉਂਦਾ, ਮੈਂ ਕਹਾਉਂਦਾ ਥੋੜੋ ਸੀਗਾ, ਮੇਰਾ ਕਿਹੜਾ ਜੀ ਕਰਦਾ ਤੇਥੋਂ ਕਹਾਉਣ ਨੂੰ।
ਮੈਨੂੰ ਤਾਂ ਐਂ ਲੱਗਦਾ ਆਪਾਂ ਨੂੰ ਨਹੀਂ ਫਿਰ ਕਿਤੋਂ ਪੈਸੇ ਬਣਦੇ, ਆਪਾਂ ਨੂੰ ਤਾਂ ਹੁਣ ਇੱਕੋ ਹੀ ਹੱਲ ਕਰਨਾ ਪਊ।
ਕੀ ਹੱਲ ਕਰਨਾ ਪਊ?
ਹੱਲ ਕਰਨਾ ਹੀ ਪਊ ਫਿਰ ਹੁਣ। ਉਹੀ ਗੱਲ, ਲੋਕ ਮਿਹਣੇ ਦਿੰਦੇ ਆ, ਲੋਕ ਐਂ ਕਹਿੰਦੇ ਆ, ਮੈਨੂੰ 20 ਜਾਣੀਆਂ ਪੁੱਛ ਕੇ ਮੁੜ ਗਈਆਂ, ਕਹਿੰਦੀਆਂ ਤੁਹਾਡੀ ਕੁੜੀ ਨੂੰ ਮਹੀਨਾ ਹੋ ਗਿਆ ਵਿਆਹ ਨੂੰ ਕੁੜੇ, ਤੁਸੀਂ ਮੁੜ ਕੇ ਲੈ ਕੇ ਨਹੀਂ ਆਏ, ਕੀ ਗੱਲ?
ਹੁਣ ਦੱਸ ਕੀ ਕਹਾਂ ਫਿਰ ਮੈਂ?
ਆਹੋ, ਲੋਕ ਵੀ ਕਹਿੰਦੇ ਹੋਣਗੇ ਭੈਣ ਵੇਚਤੀ ਇਹਨਾਂ ਨੇ।
ਹਾਂ ਆਹੋ, ਕਹਿੰਦੀ ਨਾ ਲੋਕ ਵੀ ਉਹ ਤਾਂ ਤੁਸੀਂ ਐਡੀ ਗੱਡੀ ਦਿੱਤੀ ਹੈ, ਕਹਿੰਦੇ ਗੱਡੀ ਤਾਂ ਤੁਸੀਂ ਵੱਡੀ ਦੇਤੀ ਕੁੜੀ ਨੂੰ, ਨਾ ਤੁਹਾਡੀ ਕਦੇ ਕੁੜੀ ਆਈ ਹੈ ਗੱਡੀ ਤੇ ਚੜ ਕੇ, ਨਾ ਕਦੇ ਕੁੜੀ ਕੋਲੇ ਤੁਸੀਂ ਗਏ ਹੋ।
ਹੁਣ ਲੋਕਾਂ ਨੂੰ ਕੀ ਪਤਾ ਹੈ ਵੀ ਪੈਸੇ ਉਹ ਇਹਨਾਂ ਦੇ ਸੀ।
ਹਾਂ, ਆ ਗੰਨੇ ਹੀ ਚੁੱਪੀ ਚੱਲ, ਗੰਨਾ ਚੁੱਪ ਚੁੱਪ ਕੇ ਗੱਲਾਂ ਬਣਾਈ ਚੱਲ, ਐ ਨੀ ਗੱਲਾਂ ਬਣਦੀਆਂ। ਮੈਂ ਤੈਨੂੰ ਦੱਸਾਂ, ਹੱਥ ਹਿਲਾਉਣਾ ਪਊ, ਪੈਸੇ ਕਿਤੋਂ ਲਿਆਉਣੇ ਪੈਣਗੇ। ਫਿਰ ਤੈਨੂੰ ਕਹਿੰਦੀ ਇੱਕੋ ਹੀ ਹੀਲਾ ਉਹ ਕਰ ਲਾ।
ਉਹ ਜਾ ਆਉਂਦੇ ਆ ਭੈਣ ਕੋਲੇ, ਭੈਣ ਨੂੰ ਲਿਆ ਆਉਂਦੇ ਆ, ਉਹਨਾਂ ਦੇ ਹੱਥ ਬੰਨ ਲਾਂਗੇ, ਕੀ ਗੱਲ ਹੈ? ਜਦੋਂ ਕਿਤੇ ਕਿਤੇ ਫਸਲ ਆਈ ਉਦੋਂ ਦੇ ਦਿਆਂਗੇ 5 ਲੱਖ ਰੁਪਈਆ, ਮੁੱਕਰਦੇ ਤਾਂ ਨਹੀਂ ਹੈਗੇ, ਰਿਸ਼ਤੇਦਾਰ ਹੈ ਹੁਣ ਤਾਂ ਆਪਣੇ।
ਦੇਖ ਮੈਂ ਤਾਂ ਨਹੀਂ ਜਾਂਦੀ ਜਮਾ, ਮੈਂ ਤਾਂ ਨਹੀਂ ਕਰਵਾਉਂਦੀ ਬੇਇੱਜ਼ਤੀ, ਜੇ ਤੂੰ ਬੇਇੱਜ਼ਤੀ ਕਰਵਾਉਣੀ ਹੈ ਤਾਂ ਵਗ ਜਾ।
ਅੱਛਾ ਅੱਛਾ, ਕਹਿ ਕੇ ਤਾਂ ਹੀ ਮੈਨੂੰ ਭੇਜਣਾ ਚਾਹੁੰਦੀ ਐ, ਮੇਰੀ ਬੇਇੱਜ਼ਤੀ ਕਰਵਾਉਣੀ ਚਾਹੁੰਦੀ ਐ।
ਹਾਂ ਹਾਂ, ਫਿਰ ਤੂੰ ਜਾ ਕੇ ਲਿਆ।
ਉਹ ਜੇ ਮੇਰੀ ਬੇਇੱਜ਼ਤੀ ਹੋਊਗੀ, ਤੇਰੀ ਵੀ ਨਾਲ ਹੀ ਬੇਇੱਜ਼ਤੀ ਐ।
ਫਿਰ ਮੈਂ ਤੈਨੂੰ ਕਹੀ ਤਾਂ ਜਾਂਦੀ ਆ, ਹੋਰ ਨਹੀਂ ਕਿਤੋਂ ਬਣਦੇ, ਦੋ ਕਨਾਲਾਂ ਜ਼ਮੀਨ ਦੀ ਦੇ ਦੇ, ਕੁੜੀ ਤਾਂ ਫਿਰ ਲਿਆਉਣੀ ਪਊ, ਜ਼ਮੀਨ ਵੇਚ ਦੇ, ਪੈਸੇ ਦੇ ਦੇ ਉਹਨਾਂ ਨੂੰ।
ਕਾਮੜੀਏ, ਉਹ ਕਾਰ ਉਹਨਾਂ ਨੇ ਲਈ ਐ, ਆਪਾਂ ਕੋ ਜ਼ਮੀਨ ਵੇਚ ਗਏ?
ਹਾਂ, ਭੈਣ ਤਾਂ ਤੇਰੀ ਐ, ਜੇ ਕਾਰ ਉਹਨਾਂ ਨੇ ਲਈ, ਭੈਣ ਤਾਂ ਤੇਰੀ ਐ, ਤੇਰੀ ਭੈਣ ਦੀ ਗੱਡੀ ਐ
ਉਹ ਜੇ ਤਾਂ ਉਹ ਪੈਸੇ ਨਾ ਲਾਉਂਦੇ, ਕਾਰ ਨਾ ਲੈਂਦੇ, ਆਪਾਂ ਨੂੰ ਕਾਰ ਲੈ ਕੇ ਦੇਣੀ ਪੈਂਦੀ, ਫਿਰ ਤਾਂ ਆਪਾਂ ਨੂੰ ਵੇਚਣੀ ਪੈਂਦੀ। ਹੁਣ ਨਹੀਂ ਆਪਾਂ ਵੇਚਦੇ ਜ਼ਮੀਨ, ਜ਼ਮੀਨ ਜਮੂਨ ਕੋਈ ਨਹੀਂ ਵੇਚਦੇ। ਜਦੋਂ ਕਦੇ ਪੈਸੇ ਆਏ ਫਸਲ ਦੇ ਪੈਸੇ ਦੇ ਦਿਆਂਗੇ।
ਨਾ। ਫਿਰ ਮੈਨੂੰ ਐਂ ਦੱਸ, ਹੁਣ ਤੂੰ ਆਦੀ ਭੈਣ ਵਿਆਹੀ ਐ ਕਿ ਭੈਣ ਦਾ ਸੌਦਾ ਕਰਿਆ ਉਹਨਾਂ ਨੇ? ਇੱਕ ਗੱਲ ਦੱਸ ਦੇ।
ਕੋਈ ਸੌਦਾ ਨਹੀਂ ਕਰਿਆ ਮੈਂ ਤਾਂ, ਕਾਰ ਉਹਨਾਂ ਨੇ ਆਪ ਹੀ ਲਈ ਐ।
ਹਾਂ ਹਾਂ, ਫਿਰ ਸੌਦਾ ਹੀ ਹੋ ਗਿਆ, ਹੋਰ ਕੀ।
ਨਾ ਲੈਂਦੇ ਫਿਰ ਕਾਰ ਉਦੋਂ।
5 ਲੱਖ ਰੁਪਇਆ ਉਹਨਾਂ ਦਾ ਦੇਣਾ ਹੈ, ਅਗਲਾ 5 ਲੱਖ ਰੁਪਇਆ ਆਪਾਂ ਦੇਵਾਂਗੇ ਤਾਂ ਆਪਣੀ ਕੁੜੀ ਦੀ ਗੱਡੀ ਬਣੂਗੀ।
ਉਹ ਗੱਡੀ ਤਾਂ ਆਪਣੀ ਕੁੜੀ ਦੀ ਰਹੂ, ਹੁਣ ਤਾਂ ਆਪਣੀ ਬੱਲੇ ਬੱਲੇ ਹੋ ਗਈ, ਕਿਰਾ ਕਾਰ ਆਪਾਂ ਦਿੱਤੀ ਐ, ਆਪਣੀ ਗੱਲ ਬਣ ਗਈ, ਤੂੰ ਤਾਂ ਐਵੇਂ ਹੀ ਕਰੀ ਜਾਨੀ ਐ।
ਆ ਬੱਲੇ ਬੱਲੇ ਤੈਨੂੰ ਲੱਗਦੀ, ਸੱਥ 'ਚ ਜਾ ਕੇ ਕਰਿਆ ਨਾ ਗੱਲਾਂ ਲੋਕਾਂ ਨਾਲ ਵੀ ਮੈਂ ਆਦੀ ਭੈਣ ਨੂੰ ਵਰਨਾ ਗੱਡੀ ਦਿੱਤੀ ਹੈ, 5 ਲੱਖ ਰੁਪਇਆ ਲਾਇਆ ਨਾ, ਵਿਆਹ ਤੇ ਬਥੇਰੇ ਪੈਸੇ ਲਾਏ ਆ, ਕੱਲੇ ਵਿਆਹ ਵਾਲੇ ਪੈਸੇ ਲਾਏ ਆ, ਗੱਡੀ ਵਾਲੇ ਤਾਂ ਹਲੇ ਸਿਰ ਖੜੇ ਨਾ। ਕਰਜ਼ਈ ਹੋ ਰਹੇ ਆਪਾਂ, ਕਰਜ਼ਈ, ਮਾੜਾ ਮੋਟਾ ਸੋਚਿਆ ਕਰ, ਉਹਨੇ ਸਿਰ ਤੇ ਬਾਲ ਨਹੀਂ ਹੋਣੇ।
ਉਹ ਕੋਈ ਕਰਜ਼ਈ ਨਹੀਂ ਹੈਗੇ, ਕਰਜ਼ਈ ਕਾਹਦੇ ਆ? ਆਪਾਂ ਕਿਹੜਾ ਆੜਤੀਏ ਦੇ ਪੈਸੇ ਦੇਣੇ ਆ, ਰਿਸ਼ਤੇਦਾਰਾਂ ਦੇ ਦੇਣੇ ਆ, ਸੁੱਖ ਨਾਲ ਕਿਸ਼ਤਾਂ 'ਚ ਮੋੜ ਦਿਆਂਗੇ, ਕੀ ਗੱਲ ਐ?
ਫਿਰ ਕਿਸ਼ਤ ਦੇ ਆ ਉਹਨਾਂ ਨੂੰ,
ਉਹ ਮੈਂ ਤਾਂ ਕਹਿੰਦਾ ਆਹੀ 10,000 ਰੁਪਈਆ ਲੈ ਕੇ ਵਗ ਜਾਣਾ ਮੈਂ ਵੀ, ਸਾਡੋਂ 10-10 ਹਜ਼ਾਰ ਨਾਲੇ ਪੈਸੇ ਤੁਸੀਂ ਲੈ ਲਿਓ ਆਪਦੇ।
ਦੇ ਕੇ ਦੇਖ ਲੈ ਫਿਰ ਕੀ ਆ, ਮੰਨ ਜਾਣਾ।
ਮੇਰੇ ਨਾਲ ਵਗ ਚਲੀ ਫਿਰ, 10,000 ਕਹਿੰਦੇ ਨੇ, ਮੈਨੂੰ ਤਾਂ ਸ਼ਰਮ ਜੀ ਆਊ।
ਮੈਂ ਤਾਂ ਨਹੀਂ ਨਾਲ ਨੂਲ ਜਾਂਦੀ ਜਮਾ, ਮੈਂ ਤੈਨੂੰ ਇੱਕ ਵਾਰੀ ਕਹਤਾ। ਹੁਣ ਘਾਲ ਭਾਵੇਂ ਬਿੰਦ ਨੂੰ ਘਾਲ ਜਾਏਗਾ ਮੋਟਰਸਾਈਕਲ ਤੇ, ਅਸੀਂ ਦੋ ਜਣੇ ਕਿੱਥੇ ਲਮਕਾਂਗੇ?
ਚੱਲ ਫਿਰ ਮੈਂ ਵਗ ਜੂੰਗਾ।
ਫਿਰ ਵਗ ਜਾ, ਜਾ ਕੇ ਤੂੰ ਐਂ ਕਰ, ਬੁੜੀ ਨਾਲ ਮਿੱਠੀਆਂ ਮਾਰੀ ਗੱਲਾਂ, ਬੁੜੀ ਨੂੰ ਗੱਲਾਂ 'ਚ ਲੈ ਆਈ ਵੀ ਦੇਖ ਮਾਸੀ 10-10 ਹਜ਼ਾਰ ਕਰਕੇ ਮੈਂ ਆਪਦੇ ਪੈਸੇ ਛੇਤੀ ਦੱਸ ਕਿਉਂ, ਤੂੰ ਵੱਡੀਆਂ ਗੱਲਾਂ ਮਾਰੀ ਵੀ ਐ ਐਤਕੀ ਤਾਂ ਮਾਸੀ ਬਣਿਆ 10, ਜਦੋਂ ਫਸਲ ਆਈ 2-2.5 ਲੱਖ ਰੁਪਇਆ ਇਕੱਠੇ ਹੀ ਦੇ ਜੂ ਮੈਂ।
ਉਹ ਜੇ ਭੈਣ, ਓਏ ਉਹ ਤਾਂ ਮੈਂ ਉਹਨਾਂ ਨੂੰ ਕਹਿ ਦੂੰ ਤੁਸੀਂ ਤਾਂ 5 ਲੱਖ ਦੀ ਗੱਲ ਕਰਦੇ ਹੋ, ਮੈਂ ਤਾਂ 7 ਲੱਖ ਦੇ ਦੂੰ, ਮੇਰੀ ਜਦੋਂ ਜੀਰੀ ਉਹ ਵਿਕੀ ਐਂ ਖੜਾ ਲੂੰ ਮੈਂ 6 ਮਹੀਨੇ ਤੋਂ ਉਹਨਾਂ ਨੂੰ ਸਾਲ, ਕੋਈ ਗੱਲ ਨਹੀਂ।
ਆਹੋ, ਛੋਟੇ ਕੱਪ ਨਾ ਰੋੜੀ, ਵੱਡੇ ਰੋੜੀ, ਵੱਡੇ ਵੱਡੇ ਵੱਡੇ।
ਉਹ ਪਹਿਲਾਂ ਤਾਂ ਕਣਕ ਆਊਗੀ, ਕਣਕ ਦਾ ਕਿਵੇਂ ਕਰਾਂਗੇ? ਕਣਕ ਤਾਂ ਕਹਿੰਦੇ ਸੀ ਘਰੇ ਵਾਲੀ ਰੱਖਦੇ ਆ, ਘਰੇ ਖਾਣ ਨੂੰ ਰਹਿ ਜਾਂਦੀ ਐ, ਜੀਰੀ ਦੀ ਬਹਾਨਾ ਮਾਰ ਗਈ ਉਹਨਾਂ ਨੂੰ।
ਨਾ ਹੁਣ ਕਣਕ ਵੇਲੇ ਰੁਪਈਆ ਵੀ ਨਹੀਂ ਦਿੰਦਾ ਉਹਨਾਂ ਨੂੰ।
ਉਹ ਆਹੀ 10-20 ਹਜ਼ਾਰ ਰੁਪਇਆ ਦੇ ਦਿਆਂਗੇ, ਹੋਰ ਕਿੰਨੇ ਕੁ ਦੇਵਾਂਗੇ ਪੈਸੇ?
ਦੇਖ ਕਿਵੇਂ ਮਰਜ਼ੀ ਕਰ, ਤੇਰਾ ਮਸਲਾ ਆਪਦਾ ਮਸਲਾ ਹੱਲ ਕਰ।
ਚੱਲ ਮੈਂ ਜਾਊਂਗਾ, ਤੂੰ ਨਾ ਐਵੇਂ ਉਹ ਕਰੀ ਜਾਇਆ ਕਰ।
ਮੈਂ ਤਾਂ ਦੇਖ ਮੈਨੂੰ ਲੋਕਾਂ ਤੋਂ ਸ਼ਰਮ ਆਉਂਦੀ ਹੈ, ਲੋਕਾਂ ਨੂੰ ਤਾਂ ਕਹਿ ਕੇ ਜਾਂਦੀਆਂ ਮੈਨੂੰ ਨਹੀਂ ਪਤਾ, ਕੁੜੀ ਨੂੰ ਲੈ ਕੇ ਆ ਜਾ ਕੇ।
ਉਹ ਮੈਂ ਆਪੇ ਨਾ 10,000 ਰੁਪਇਆ ਦੇ ਕੇ ਉਹਨਾਂ ਭੈਣ ਕੋਲੇ ਜਾ ਕੇ ਆਉਂਗਾ।
ਜਾ ਲਿਆ ਫਿਰ, ਜਾਇਆ ਫਿਰ।
ਵਗ ਜਾਣ ਮੋਟਰਸਾਈਕਲ ਲੈ ਕੇ, ਹੁਣ ਆਲਮ ਟੋਲੀਆਂ ਜਿਹੀਆਂ ਨਾ ਕਰਦਾ ਫਿਰ। ਲੋਕੜੀਆਂ ਮੈਨੂੰ ਕਹਿੰਦੀਆਂ, ਲੋਕੜੀਆਂ ਤਾਂ ਐਂ ਕਹਿੰਦੀਆਂ ਵੀ ਭਰਜਾਈ ਮਾੜੀ ਆ, ਭਰਜਾਈ ਨੇ ਨੀ ਉਹੀ ਗੱਲ ਕੁੜੀ ਨੂੰ ਲਿਆਉਂਦੀ। ਮੈਂ ਕਿਸੇ ਨੂੰ ਹੁਣ ਮੈਂ ਕੀ ਦੱਸਾਂ ਵੀ ਭਾਈ ਸਾਡੀ ਤਾਂ ਨਣਦ ਭਰਜਾਈ ਦੀ ਬਥੇਰੀ ਬਣਦੀ ਸੀ, ਆਰੇ ਭਰਾ ਨੇ ਕਰਿਆ ਘਪਲੇ ਵਿਆਹ 'ਚ ਜਿੰਨੇ ਕਰੇ ਆ। ਮੈਂ ਉਦੋਂ ਆਖਿਆ ਸੀ ਵੀ ਉਹਨਾਂ ਨੂੰ ਕਹਿ ਦੇ ਵੀ ਭਾਈ ਇਹ ਤਾਂ ਮੋਟਰਸਾਈਕਲ ਦੇ ਦਿੰਦੇ, ਸਾਡੇ 'ਚ ਤਾਂ ਪਹੁੰਚ ਨਹੀਂ ਗੱਡੀ ਦੀ। ਉਹ ਤਾਂ ਕਹਿੰਦਾ ਗੱਡੀ ਲੈ ਲਓ, ਮੈਂ ਦੇ ਜੂ 5 ਲੱਖ। ਹੁਣ ਲੈ 10,000 ਨਾ ਕਹਿੰਦਾ ਹੁਣ ਵਡਿਆਉਣ ਨੂੰ ਉਹਨਾਂ ਨੂੰ। ਦੇਖੋ ਭਾਈ ਕਿ 10,000 ਚ ਮੰਨੀ ਜਾਣ, ਦੇ ਆਉਣ ਦੇ ਫਿਰ, ਲਿਆਉਣ ਦੇ ਜਾ ਕੇ ਕੁੜੀ ਨੂੰ।
ਆ ਫੋਨ ਪਤਾ ਨਹੀਂ ਕਿਹਦਾ ਆ ਗਿਆ। ਬੂ ਮੈਂ ਮਰ ਜਾ, ਇਹ ਤਾਂ ਬਾਈ ਦਾ ਫੋਨ ਆ। ਹੈਲੋ,
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਾਈ। ਤੁਸੀਂ ਤਾਂ ਨਾ ਮੈਨੂੰ ਲੱਗਦਾ ਮੈਨੂੰ ਵਿਆਹ ਕੇ ਨਾ ਉਦੋਂ ਬਾਅਦ ਭੁੱਲ ਭਾਲ ਹੀ ਗਏ।
ਉਹ ਭੈਣੇ ਕੀ ਕਰੀਏ, ਬਸ ਕੰਮ ਧੰਦੇ ਇੰਨੇ ਸੀਗੇ, ਟਾਈਮ ਹੀ ਲੱਗਿਆ। ਆਵਾਂਗੇ, ਜ਼ਰੂਰ ਆਵਾਂਗੇ ਭੈਣੇ।
ਨਾ ਕਦੋਂ ਆਉਂਗੇ ਤੁਸੀਂ? ਮੇਰੀਆਂ ਤਾਂ ਅੱਖਾਂ ਪੱਕ ਗਈਆਂ ਦੇਖਦੀ ਦੀਆਂ।
ਉਹ ਭੈਣੇ ਹੁਣ ਮੈਂ ਤੈਨੂੰ ਕੀ ਦੱਸਾਂ, ਉਹ ਐਂ ਜੇ ਸੀਗਾ ਵੀ ਹਜੇ ਮੈਨੂੰ ਰੁਪਈਏ ਨਹੀਂ ਬਣੇ ਸੀ, ਤੁਹਾਡਾ 5 ਲੱਖ ਰੁਪਈਆ ਜਾਣਾ ਸੀ ਗੱਡੀ ਵਾਲਾ।
ਹਾਂ ਸੱਚ, ਰੁਪਈਆਂ ਵਾਲੀ ਗੱਲ ਦੱਸ ਮੈਨੂੰ, ਉਹ ਕਿਵੇਂ ਕੁਛ ਕੀਤਾ ਨੂੰ? ਆ ਬੇਬੇ ਹੋਰੀ ਭਕਾਈ ਮਾਰੀ ਜਾਂਦੀ ਆ, ਆਖੇ ਤੈਨੂੰ ਵੇਚਤਾ ਤੇਰੇ ਪੇਕਿਆਂ ਨੇ, ਤੈਨੂੰ ਮੁੱਲ ਵੇਚਤਾ, ਤੈਨੂੰ ਐਂ ਕਰਤਾ, ਹੁਣ ਨੀ ਤੈਨੂੰ ਲੈਣ ਆਉਂਦੇ।
ਕੀ ਕਰਨਾ ਸੀਗਾ?
ਮੇਰਾ ਤਾਂ ਨਾ ਕਿਹਨਾਂ ਦਿਲ ਹੀ ਹੱਲ ਗਿਆ ਸੀ, ਫਿਰ ਮੈਂ ਕਿਹਾ ਬੁੜੀ ਐਵੇਂ ਭਕਾਈ ਮਾਰੀ ਜਾਂਦੀ ਆ।
ਲੈ ਲੈ ਲੈ, ਤੈਨੂੰ ਭੈਣੇ ਐ ਸੀ ਵੀ ਸੱਚਮੁੱਚ ਹੀ ਵੇਚਤਾ ਮੈਨੂੰ?
ਤੇ ਹੋਰ ਹੁਣ ਫਿਰ ਮੈਂ ਠੰਡੇ ਦਿਮਾਗ ਨਾਲ ਬਹਿ ਕੇ ਸੋਚਿਆ ਵੀ ਐਡੇ ਪੇਕੇ ਕਿਹਦੇ ਮਾੜੇ ਆ ਭੈਣ ਭਾਈ, ਜਿਹੜਾ ਉਹੀ ਗੱਲ ਆਪਦੇ ਸਕੇ ਭੈਣ ਭਾਈ ਨੂੰ ਵੇਚਦੇ।
ਉਹ ਤੇਰਾ ਭਲਾ ਹੋ ਜੇ ਭੈਣੇ, ਤੇਰੇ ਵਿਆਹ ਤੇ ਪੂਰੇ ਰੁਪਈਏ ਵੀ ਲਾਏ ਆ, 5 ਲੱਖ ਰੁਪਈਆ ਘੱਟ ਸੀਗਾ ਗੱਡੀ ਵਾਲਾ।
ਤੇ ਫੇਰ
ਉਹ ਗੱਡੀ ਬਸ ਤੁਸੀਂ ਲੈ ਲਈ ਸੀਗੀ, ਹੁਣ ਤੁਹਾਡੇ ਉਹ ਰੁਪਈਏ ਦੇਣੇ ਨੇ ਅਸੀਂ।
5 ਲੱਖ ਰੁਪਏ ਬਾਈ ਤੂੰ ਕਿੱਥੋਂ ਦੇਵੇਂਗਾ? ਤੂੰ ਕਿਉਂ ਜ਼ਬਾਨ ਕਰੀ? ਤੂੰ ਗੱਡੀ ਵਾਲੀ ਤਾਂ ਗੱਲ ਹੀ ਨਹੀਂ ਸੀ ਕਰਨੀ ਵਿੱਚ।
ਉਹ ਭੈਣੇ ਕੀ ਗੱਲ ਐ, ਉਹ ਚੱਲ ਕੀ ਗੱਲ ਐ, ਰਿਸ਼ਤੇਦਾਰੀ ਐ, ਮੈਂ ਚੱਲ ਹੌਲੀ ਹੌਲੀ ਮੋੜ ਦਿਆਂਗੇ, ਕੀ ਗੱਲ ਐ।
ਨਹੀਂ, ਹੌਲੀ ਹੌਲੀ ਮੋੜਨ ਵਾਲੀ ਗੱਲ ਨਹੀਂ, ਐਵੇਂ ਨਾ ਤੈਨੂੰ ਪਤਾ ਇਹਨਾਂ ਦਾ ਮਾਜਰਾ ਨਹੀਂ ਹੈਗਾ, ਇਹ ਤਾਂ ਇਸ ਗੱਲ ਤੇ ਪੂਰੀ ਇਤਰਾਜ਼ ਕਰਦੇ ਨੇਗੇ ਵੀ ਪੈਸੇ ਨਹੀਂ ਮੋੜੇ।
ਨਾ ਇੰਨਾ ਕੁਛ ਕਹਿੰਦੇ ਨੇ ਤੈਨੂੰ ਹੈ ਭੈਣੇ?
ਹਜੇ ਤੱਕ ਮੈਨੂੰ ਉਹਨੇ ਸੁਖਦੀਪ ਨੇ ਤਾਂ ਕੁਛ ਨਹੀਂ ਆਖਿਆ, ਗੱਲ ਕਰ ਬੇਬੇ ਕਰਦੀ ਹੈ ਗਾਤੇ ਬਾਤੇ ਜੇ।
ਲੈ ਲੈ, ਕੋਈ ਗੱਲ ਨਹੀਂ ਭੈਣੇ, ਮੈਂ ਨਾ ਅੱਜ ਹੀ ਆਉਂਗਾ, ਇਹਨਾਂ ਦੇ ਪੈਰਾਂ 'ਚ ਮਾਰੂੰਗਾ ਰੁਪਈਏ ਇਹਨਾਂ ਦੇ, ਨਾਲੇ ਮੈਂ ਤੈਨੂੰ ਲੈ ਕੇ ਜਾਊਂਗਾ।
ਅੱਛਾ ਸੱਚੀ ਬਈ? ਚੱਲ ਐਂ ਕਰ ਫਿਰ, ਮੇਰੀ ਗੱਲ ਸੁਣ, ਮੈਂ ਨਾ ਬੁੜੀ ਨੂੰ ਦੱਸਦਾ, ਉਹਦਾ ਤਾਂ ਕਿਤੇ ਬੀਪੀ ਘਟਿਆ ਪਿਆ ਮੈਨੂੰ ਲੱਗਦਾ ਸਵੇਰ ਦਾ, ਚੁੱਪ ਜੇ ਕਰੀ ਬੈਠੀ ਹੈਗੀ।
ਹਾਂ ਮੁੱਚੀ ਭੈਣੇ। ਲੈ ਲੈ, ਦੱਸ ਦੇ, ਦੱਸ ਦੇ ਬੁੜੀ ਨੂੰ ਖੁਸ਼ਖਬਰੀ ਦੇ ਦੇ ਭੈਣੇ, ਅੱਜ ਹੀ ਆਉਂਗਾ ਮੈਂ।
ਮਾਰਦੀ ਆ ਮੈਂ ਉਹਦੇ ਮੱਥੇ ਜਾ ਕੇ ਖੁਸ਼ਖਬਰੀ। ਦੇਖ ਲਾ ਐ ਮੂੰਹ ਕਰੀ ਬੈਠੀ ਸੀ ਵੀ ਮੇਰੇ ਪੇਕੇ ਕਿਹੜਾ ਨੰਗ ਨੇ, ਆ ਹੁਣ ਮੋੜ ਜਾਣਗੇ ਤੇਰੇ ਪੈਸੇ, ਹੁਣ ਮਾਰਨਗੇ ਤੇਰੇ ਪੈਰਾਂ 'ਚ ਲਿਆ ਕੇ।
ਹਾਂ ਹਾਂ ਭੈਣੇ, ਦੱਸ ਦੀ ਬੁੜੀ ਨੂੰ ਮੇਰਾ ਭਰਾ ਆਊ ਅੱਜ।
ਠੀਕ ਹੈ ਬਾਈ, ਚੰਗਾ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਭੈਣੇ।
ਲੈ ਦੇਖ ਲਾ, ਬੁੜੀ ਜੀ ਬਾਹਲੀ ਬਕਵਾਸ ਕਰਦੀ ਸੀਗੀ, ਜਾ ਕੇ ਦੱਸਾਂ ਮੈਂ ਉਹਨੂੰ ਵੀ ਮੇਰਾ ਭਰਾ ਆਉਂਦਾ, ਨਾਲੇ ਤੁਹਾਡੇ ਪੈਸੇ ਦੇ ਕੇ ਜਾਊਗਾ।
ਗੱਡੀ ਤਾਂ ਬਥੇਰੀ ਸੋਹਣੀ ਐ, ਉਹੀ ਗੱਲ ਮੰਗੂ, ਪਰ ਹੁਣ ਪੈਸੇ ਕਦੋਂ ਅਸੀਂ ਘਰੋਂ ਲਾਏ ਨੇ, ਹੁਣ ਤਾਂ ਮੈਨੂੰ ਭੋਰਾ ਚਾਅ ਨਹੀਂ ਗੱਡੀ ਦਾ। ਕਿੰਨਾ ਚਿਰ ਉਹ ਪੈਸੇ ਨਹੀਂ ਦੇ ਕੇ ਜਾਂਦੇ, ਕਿਦੋਂ ਉਹਦੇ ਪੇਕੇ ਪੈਸੇ ਦੇ ਗਏ ਰਾਜਵੀਰ ਦੇ, ਮੈਨੂੰ ਤਾਂ ਫੇਰ ਚਾਅ ਚੜੂਗਾ ਵੀ ਮੇਰੇ ਪੁੱਤ ਨੂੰ ਗੱਡੀ ਦਿੱਤੀ ਆ। ਹੁਣ ਉਹਨਾਂ ਦੇ ਤਾਂ ਮੇਰੇ ਮਨ 'ਚ ਹੁਣ ਆਈਂ ਚੜੀ ਉਤਰੀ ਜਾਂਦੀ ਆ ਵੀ ਪੈਸੇ ਘਰੋਂ ਲੱਗੇ ਆ ਤੇ ਨਾ ਇਹਦੇ ਪੇਕਿਆਂ ਦਾ ਵੱਡਾ ਹੋਈ ਜਾਂਦਾ ਵੀ ਗੱਡੀ ਮੁੰਡੇ ਦੇ ਸਹੁਰਿਆਂ ਨੇ ਦਿੱਤੀ ਆ, ਵੀ ਮੁੰਡੇ ਦੇ ਸਹੁਰਿਆਂ ਨੇ ਗੱਡੀ ਕਿਹੜੀ ਦਿੱਤੀ ਆ, ਕਿਸੇ ਨੂੰ ਕੀ ਪਤਾ ਵੀ ਕੀ ਪਰਦੇ ਰੱਖ ਛੱਡੇ ਨੇ।
ਬੇਬੇ, ਮੈਂ ਤੈਨੂੰ ਇੱਧਰ ਦੇਖੀ ਜਾਂਦੀ ਆਂ, ਤੂੰ ਉਰੇ ਖੜੀ ਆ, ਤੂੰ ਕੱਲੀ ਬੋਲੀ ਜਾਂਦੀ ਆ।
ਉਹ ਮੈਂ ਤਾਂ ਐ ਬੋਲੀ ਜਾਂਦੀ ਸੀ, ਮੈਂ ਕਿਹਾ ਗੱਡੀ ਤਾਂ ਹੁਣ ਲੱਗਦੀ ਆ ਸੁੱਖ ਨਾਲ ਬਥੇਰੀ ਸੋਹਣੀ ਆ ਖੜੀ, ਤੇ ਪਰ ਹਜੇ ਮੈਂ ਕਿਹਾ ਨਾ ਮੇਰੇ ਮਨ ਨੂੰ ਚਾਅ ਨਹੀਂ ਆਉਂਦਾ, ਆਏਂ ਨਹੀਂ ਲੱਗਦਾ ਵੀ ਮੇਰੇ ਪੁੱਤ ਨੂੰ ਗੱਡੀ ਦਿੱਤੀ ਗਈ, ਤਾਂ ਮੈਂ ਕਿਹਾ ਹਜੇ ਹੁਣ
ਕੋਈ ਨੀ ਬੇਬੇ, ਖੁਸ਼ ਹੋ ਜਾ, ਗੱਡੀ ਤੇਰੇ ਪੁੱਤ ਨੂੰ ਦਿੱਤੀ ਹੈਗੀ।
ਅੱਛਾ।
ਤੇ ਹੋਰ ਹੁਣ ਆਉਂਦਾ ਮੇਰਾ ਭਾਈ ਪੈਸੇ ਲੈ ਕੇ।
ਆ ਸੱਚੀ?
ਤੇ ਹੋਰ ਹੁਣ ਸੱਚੀ ਆਉਂਦਾ, ਤੇ ਨਾਲੇ ਮੈਂ ਝੋਲਾ ਭਰ ਕੇ ਲਿਆਊਗਾ, ਨਾਲੇ ਮੈਨੂੰ ਲੈ ਕੇ ਜਾਊਗਾ, ਨਾਲੇ ਤੁਹਾਡੇ ਪੈਸੇ ਦੇ ਕੇ ਜਾਊਗਾ।
ਝੋਲਾ ਭਰ ਕੇ ਲਿਆਊਗਾ?
ਤੇ ਹੋਰ
ਅੱਛਾ, ਉਹ ਮੈਂ ਤਾਂ ਗਿਣਨੇ ਨਹੀਂ ਆਉਂਦੇ ਨੀ ਰਾਜਵੀਰ, ਵੀ ਇੰਨੇ 5 ਲੱਖ ਰੁਪਏ ਤਾਂ ਬਾਹਲਾ ਹੀ ਹੋ ਜਾਊਗਾ।
ਲੈ ਬੇਬੇ, ਤੂੰ ਤਾਂ ਖੁਸ਼ ਹੋ ਗਈ।
ਨੀ ਰਾਜਵੀਰ, ਮੈਨੂੰ ਤਾਂ 50 ਤੋਂ ਵੱਧ ਨਹੀਂ ਗਿਣਨੇ ਆਉਂਦੇ ਨੀ, 5 ਲੱਖ ਤਾਂ ਬਾਹਲੇ ਹੀ ਹੋਣਗੇ।
ਕੋਈ ਨੀ ਬੇਬੇ, ਹੌਲੀ ਹੌਲੀ ਟਕਿਆਈ ਨਾਲ ਗਿਣ ਲਈ ਤੂੰ।
ਤੇ ਨਾਲ ਹੁਣ ਸੁੱਖ ਨਾਲ ਉਹ ਤਾਂ ਐਡਾ ਝੋਲਾ ਭਰ ਜੂ 5 ਲੱਖ ਦਾ, ਤਾਂ ਮੈਂ ਕਿੱਥੇ ਧਰੂੰਗੀ?
ਨੀ ਬੇਬੇ, ਤੂੰ ਨਾ ਪੈਸਿਆਂ ਦੀ ਚਾਚ ਕਿਤੇ ਅਟੈਕ ਨਾ ਕਰਾ ਲਈ।
ਨਹੀਂ ਹੋਰ ਮੈਨੂੰ ਤਾਂ ਬਾਹਲਾ ਹੀ ਚਾਅ ਹੋਇਆ ਪਿਆ ਵੀ ਲੈ 5 ਲੱਖ ਰੁਪਈਆ ਘਰੇ ਆ ਜੂ ਆਪਣੇ ਤਾਂ, ਮੈਨੂੰ ਤਾਂ ਐਂ ਲੱਗਦਾ ਮੈਂ ਤਾਂ ਛਾਲ ਮਾਰਾਂ ਕੋਠੇ ਤੇ ਚੜ ਕੇ।
ਲੈ ਦੇਖ ਲਾ। ਨਾ ਨਾ, ਛਾਲ ਕਾਹਦੇ ਵਾਸਤੇ ਮਾਰਨੀ ਆ? ਨਾ ਗੱਡੀ ਤੇ ਚੜ ਕੇ ਕਿਵੇਂ ਜਾਇਆ ਕਰੇਂਗੀ ਫਿਰ?
ਨਹੀਂ ਫਿਰ ਹੋਰ ਮੈਨੂੰ ਤਾਂ ਆਏਂ ਸੀ ਵੀ ਕਿਤੇ ਮੇਰਾ ਤਾਂ 5 ਲੱਖ ਰੁਪਈਆ ਡੁੱਬ ਗਿਆ, ਮੈਨੂੰ ਤਾਂ ਐਂ ਲੱਗੀ ਜਾਂਦਾ ਸੀ ਵੀ ਲੈ ਬੇਜ਼ਬਾਨ ਹੋ ਗਏ ਤੇਰੇ ਪੇਕੇ।
ਬੇਬੇ, ਬੇਜ਼ਬਾਨ ਤਾਂ ਕਾਹਨੂੰ ਆ ਮੇਰੇ ਪੇਕੇ, ਕਈ ਵਾਰੀ ਨਾ ਕੋਈ ਕਿਸੇ ਕੰਮ 'ਚ ਕੋਈ ਡਿੱਕਾ ਲੱਗ ਜਾਂਦਾ ਹੁੰਦਾ।
ਨਾ ਫਿਰ ਆਪਾਂ 5 ਲੱਖ ਦਾ ਕੀ ਕਰਾਂਗੇ ਨੀ ਰਾਜਵੀਰ, ਇੰਨੇ ਕਿੱਥੇ ਧਰਾਂਗੇ, ਊਂ ਨਾ ਚੋਰ ਆ ਜਾਣ।
ਨੀ ਕੋਈ ਨੀ ਬੇਬੇ, ਸਮਝ ਜਾਣਗੇ, ਕਿਉਂ ਪਾਗਲ ਹੋ ਰਹੀ ਹੈ? ਨਾਲੇ ਮੇਰੀ ਗੱਲ ਸੁਣ, ਮੈਂ ਨਾ ਐਂ ਕਹਿੰਦੀ ਸੀ, ਅੱਜ ਤਾਂ ਰੱਬ ਨੇ ਵਧੀਆ ਸੁਣੀ ਆ, ਦੋ ਦੋ ਖੁਸ਼ੀਆਂ ਆਈਆਂ ਆਪਣੇ ਘਰੇ, ਨਾਲੇ ਤਾਂ ਤੁਹਾਡੇ ਪੈਸੇ ਮਿਲ ਜਾਣਗੇ, ਨਾਲੇ ਮੈਨੂੰ ਮੇਰੇ ਪੇਕੇ ਲੈ ਜਾਣਗੇ।
ਹਾਂ। ਹਾਂ, ਨਾ ਤੈਨੂੰ ਲੈ ਕੇ ਜਾਣਗੇ ਹੈ? ਨਹੀਂ ਚੱਲ ਕੋਈ ਨਾ ਰਾਜਵੀਰ, ਮੈਨੂੰ ਤਾਂ ਆਪ ਹੁਣ ਆਈਂ ਹੋਈ ਜਾਂਦਾ ਸੀ, ਹਰੇਕ ਤੇਰੀ ਤਾਈ ਵਰਗੀ ਸਾਰੀਆਂ ਪੁੱਛਦੀਆਂ ਸੀ, ਕੁੜੀ ਤੁਹਾਡੀ ਨਵੀਂ ਬਹੂ ਨੂੰ ਲੈ ਕੇ ਨਹੀਂ ਜਾਂਦੇ, ਮਹੀਨਾ ਹੋ ਗਿਆ ਆਈ ਨੂੰ, ਕੋ ਮੁੱਲ ਵੇਚਤੀ ਉਹਨਾਂ ਨੇ, ਆਹੀ ਕਹਿੰਦੀਆਂ ਸੀ ਮੈਨੂੰ, ਮੈਨੂੰ ਗੁੱਸਾ ਆਉਂਦਾ ਸੀ।
ਤੇ ਹੋਰ ਹੁਣ ਚੱਲ ਕੋਈ ਨੀ ਬੇਬੇ, ਸਭ ਦੇ ਮੂੰਹ ਬੰਦ ਹੋ ਜਾਣਗੇ।
ਹਾਂ, ਕਿਤੇ ਹੁਣ ਤੇਰਾ ਭਰਾ ਦਾ ਭਰ ਕੇ ਝੋਲਾ ਲਿਆਇਆ ਆਪਣਾ, ਮੈਨੂੰ ਲੱਗਦਾ ਐ ਲੱਗਦਾ ਵੀ ਵੱਡਾ ਨਾ ਉਹ ਭਰਜੂ ਬੋਟਾ ਜਾਂ ਪੈਸਿਆਂ ਦਾ ਹਨਾ।
ਭਰ ਜੂਗਾ ਬੇਬੇ, 5-6 ਲੱਖ ਰੁਪਏ ਨਾਲ ਤਾਂ ਭਰ ਹੀ ਜਾਂਦਾ ਹੁੰਦਾ।
ਕਦੋਂ ਆਏ ਗੁੱਟੀਆਂ ਟਾਤੀਆਂ, ਮੈਨੂੰ ਤਾਂ ਐ ਹੋ ਜੂ ਵੀ ਮੈਂ ਕਿਵੇਂ ਕਿੱਥੇ ਧਰਾਂ ਤੇ ਕਿੱਥੇ ਉਹ ਕਰਾਂ।
ਦੇਖ ਲੈ ਬੇਬੇ, ਤੇਰਾ ਪੈਸੇ ਨਾਲ ਕਿੰਨਾ ਮੋਹ ਆ ਹਨਾ।
ਲੈ ਹੁਣ ਮੋਹ ਹੋਣਾ ਹੀ ਆਂਗਾ, ਉਹੀ ਗੱਲ ਮੰਗੂ, ਆਪਾਂ ਹੁਣ ਗੱਡੀ ਨਹੀਂ ਲਿਆਂਦੀ। ਦੇਖ
ਤੇਰੇ ਤਾਂ ਨਾ ਮੂੰਹ ਤੋਂ ਰੌਣਕ ਉੱਡੀ ਪਈ ਸੀ ਜਿੱਦੇ ਦਾ ਸਾਡਾ ਵਿਆਹ ਹੋਇਆ।
ਮੈਨੂੰ ਹੁਣ ਰੌਣਕ ਤਾਂ ਮੇਰੇ ਆਏ ਉੱਡੀ ਪਈ ਸੀ ਵੀ ਲੈ ਊਂ ਤਾਂ ਆਖੀ ਜਾਂਦੇ ਵੀ ਲੋਕ ਤਾਂ ਵੀ ਇਹਦੇ ਵੀ ਮੁੰਡੇ ਨੂੰ ਗੱਡੀ ਦਿੱਤੀ ਆ, ਵੀ ਗੱਡੀ ਮੈਂ ਲਿਆਂਦੀ ਆ ਘਰੋਂ, ਵੀ ਹੁਣ ਕਿਸੇ ਨੂੰ ਕੀ ਪਤਾ ਸੀ ਪਰਦਿਆਂ ਦਾ ਆਪਣਿਆਂ ਦਾ।
ਚੱਲ ਕੋਈ ਨਾ, ਹੁਣ ਤਾਂ ਗੱਡੀ ਮੇਰੇ ਪੇਕਿਆਂ ਦੀ ਹੋ ਗਈ।
ਹਾਂ, ਹੁਣ ਤਾਂ ਪੇਕਿਆਂ ਦੀ ਵੱਜੂ ਸੁੱਖ ਨਾ, ਕਦੋਂ ਹੁਣ ਐਡਾ ਤੇਰਾ ਭਰਾ ਝੋਲਾ ਭਰ ਕੇ ਲਿਆਇਆ, ਹੁਣ ਤਾਂ ਗੱਡੀ ਉਹਨਾਂ ਦੀ ਵੱਜੂ।
ਚੰਗਾ ਫਿਰ ਬੇਬੇ ਮੇਰੀ ਗੱਲ ਸੁਣ, 5 ਲੱਖ ਰੁਪਇਆ ਤਾਂ ਆਪਣੇ ਘਰੇ ਆ ਜਾਊਗਾ, ਨਾ ਮੈਂ ਵਗ ਜੂੰਗੀ 10 ਦਿਨ, ਨਾ ਫਿਰ ਤੁਹਾਡੇ ਜੀ ਲੱਗ ਜੂਗਾ ਮਗਰੋਂ।
ਨਾ ਫਿਰ ਚੱਲ ਕੋਈ ਨਾ, ਹੁਣ ਤੂੰ ਕੀ ਬੇ ਸਾਨੂੰ ਦੇਖ ਹੁਣ ਕੋਈ ਬਾਈ ਤਾਂ ਨਹੀਂ ਦਿੱਤੀ ਵੀ ਮੁੱਲ ਤਾਂ ਨਹੀਂ ਵੇਚੀ, ਹੁਣ ਤੂੰ ਜਾਣਾ ਹੀ ਆ ਸੁੱਖ ਨਾਲ ਆਪਦੇ ਪੇਕੀ, ਫੇਰ ਸੋਹਣਾ ਦਾ ਨਾਲ ਛੂਟ ਮੈਨੂੰ ਵੀ ਲਿਆਵੇਂਗੀ ਹੁਣ ਤੂੰ ਕਦੇ ਗਈ।
ਬੇਬੇ ਲਿਆਉਂਗੀ ਬੇਬੇ, ਤੂੰ ਤਾਂ ਨਾ ਮਿੰਟ ਦੇ ਹਿਸਾਬ ਨਾਲ ਬਿਆਨ ਬਦਲ ਦਿੰਨੀ ਆ। ਪਹਿਲਾਂ ਤਾਂ ਤੂੰ ਕਹਿੰਦੀ ਸੀ ਤੇਰੇ ਪੇਕਿਆਂ ਨੇ ਮੁੱਲ ਵੇਚੀ ਆ, ਨਾ ਹੁਣ ਕਹਿੰਦੀ ਮੁੱਲ ਤਾਂ ਨਹੀਂ ਵੇਚੀ। ਲੈ ਹੁਣ ਤੂੰ ਮੈਨੂੰ ਮੇਰੇ ਪੇਕਿਆਂ ਦੀ ਬਣਾਤਾ ਬਿੰਦ ਚ ਦੀ।
ਹੋ ਫਿਰ ਹੁਣ ਬਣਾਉਣਗੇ ਸੁੱਖ ਨਾਲ ਕਿ ਤੂੰ ਮੈਨੂੰ ਵਧੀਆ ਖੁਸ਼ਖਬਰੀ ਸੋਹਣੀ ਦੇਤੀ, ਵਧੀਆ ਮੈਨੂੰ ਦੱਸੀ ਆ ਕੇ ਗੱਲ, ਮੈਂ ਤਾਂ ਸੁੱਖ ਨਾਲ ਹਰੀ ਹੋ ਗਈ ਦੇ ਹੋ ਕੇ ਗੱਲ ਸੁਣ ਕੇ।
ਚੱਲ ਵਧੀਆ ਬੇਬੇ, ਹੁਣ ਤਾਂ ਤੂੰ ਹਰੀ ਹੋਈ ਆ, ਆ ਘੰਟੇ ਕੁ ਨੂੰ ਤੇਰੇ ਫੁੱਲ ਵੀ ਲੱਗ ਜਾਣਗੇ ਜਦੋਂ ਮੇਰਾ ਭਰਾ ਆ ਗਿਆ। ਤੇ ਹੋਰ ਹੁਣ
ਅੱਛਾ ਚੱਲ ਚੰਗਾ, ਨਾਲੇ ਮੈਂ ਤਾਂ ਐ ਆਖੂੰਗੀ ਘਰਾਂ 'ਚ ਭਾਈ ਮੇਰਾ ਕਰਮੇਟਾ ਆਇਆ, ਮੇਰੀ ਨੂੰਹ ਨੂੰ ਲੈਣ ਆਇਆਗਾ।
ਚੱਲ ਚੰਗਾ ਬੇਬੇ, ਕਿਸੇ ਨੂੰ ਕੀ ਪਤਾ ਹਨਾ ਵਿਚਲੀ ਗੱਲ ਦਾ, ਐਡੇ ਬੜੇ ਚਾਅ ਦੀ ਗੱਲ ਆ, ਖੁਸ਼ੀ ਦੀ ਗੱਲ ਆ।
ਹਾਂ
ਜਦੋਂ ਮੇਰਾ ਭਰਾ ਆਇਆ ਨਾ, ਕੌਲਿਆਂ ਤੇ ਤੇਲ ਪਾ ਦੀ ਥੋੜਾ ਥੋੜਾ।
ਪਹਿਲੀ ਵਾਰ ਆਊਗਾ ਤੇ ਤਾਂ ਹੁਣ ਪਾਵਾਂਗੀ, ਬਿਹਾਰੀ ਮੰਨਦਾ ਇਹ ਤਾਂ ਉਹੀ ਗੱਲ ਮੰਗੂ।
ਆਏ ਸਮਝ ਲਈ, ਉਹਦੇ ਝੋਲੇ 'ਚ ਪੈਸੇ ਨਹੀਂ, ਉਹਦੇ ਝੋਲੇ 'ਚ ਗੱਡੀ ਹੋਊਗੀ ਗੱਡੀ।
ਗੱਡੀ ਹੋ ਫਿਰ ਗੱਡੀ ਤਾਂ ਹੁਣ ਹੋਊ ਕਦੋਂ 5 ਲੱਖ ਦੀ ਗੱਡੀ, ਹਜੇ ਤਾਂ ਮੈਨੂੰ ਲੱਗਦਾ 5-10 ਲੱਖ ਤਾਂ ਘੱਟ ਹੀ ਸੀ, 5 ਲੱਖ ਤੋਂ ਉਹ ਪੂਰਾ 5 ਦੇ ਕੇ ਜਾਊਗਾ।
ਪੂਰਾ ਪੰਜ ਤਾਂ ਦੇਣੀ ਹੈ ਬੇਬੇ, ਫਿਰ ਜਦੋਂ ਮੇਰੇ ਭਰਾ ਨੇ ਜ਼ਬਾਨ ਕਰੀ ਹੈ ਤੁਹਾਡੇ ਨਾਲ, ਜ਼ਬਾਨ ਦਾ ਪੂਰਾ ਪੱਕਾ ਹੈ ਮੇਰਾ ਭਰਾ।
ਨਾ ਪੂਰ ਉਤਰ ਗਿਆ ਭਾਈ ਜਮਾਨ ਦਾ। ਐਵੇਂ ਮੈਂ ਤਾਂ ਲੋਕ ਸੌਂਗਾ, ਮੈਂ ਤਾਂ ਹਜੇ ਲੋਕਾਂ ਕੋਲੇ ਆਏ ਆਦੀ ਸੀ ਵੀ ਮੈਂ ਕੀ ਦੱਸੂਗੀ ਵੀ ਅਸੀਂ 5 ਲੱਖ ਦੇ ਕਰਜ਼ਾਈ ਹੋਏ ਪਏ ਆਂਗੇ।
ਚੱਲ ਕੋਈ ਨਹੀਂ, ਸਾਰੇ ਕਰਜ਼ੇ ਲੈ ਜਾਣਗੇ, ਸਭ ਕੁਝ ਹੋ ਜਾਊਗਾ। ਤੇ ਮੈਂ ਕਹਿੰਦੀ ਸੀ ਬੇਬੇ, ਤੇ ਮੈਂ ਜਾਣਾ ਸੀਗਾ, ਫਿਰ ਮੈਂ ਤਿਆਰੀ ਵੀ ਕਰਨੀ ਸੀ ਆਪਦੀ ਜਾਣ ਦੀ।
ਹਾਂ ਮੈਂ ਤੇਰੀ ਤਿਆਰੀ ਕਰਦੀ ਆ ਪੁੱਤ, ਤੇ ਮੈਂ ਤੇਰੇ ਦੇ ਕਿਹੜੇ ਪਛੂੜ ਦਿੱਤੇ ਪਏ ਆ ਸਿਉਣੇ ਦਰਜੀਆਂ ਦੇ, ਨਾਲ ਤਾਂ ਮੈਂ ਉਹ ਫੜ ਕੇ ਲਿਆਉਣੀ ਆ, ਤੇ ਨਾਲੇ ਰਾਜਵੀਰ ਫਿਰ ਆਪਾਂ ਪਿੰਨੀਆਂ ਬਣਾਈਏ ਪੁੱਤ, ਪਹਿਲੀ ਵਾਰ ਜਾਵੇਂਗੀ।
ਬਣਾ ਲੈ ਬੇਬੇ, ਜਿਹੜਾ ਕੁਛ ਤੇਰਾ ਜੀ ਕਰਦਾ ਉਹੀ ਬਣਾ ਦੇ।
ਹੋਰ ਭੈਣੇ ਤੁਹਾਡੇ ਉੱਥੇ ਘਰਾਂ ਦੀਆਂ ਤੇਰੀਆਂ ਚਾਚੀਆਂ ਤਾਈਆਂ ਦੇਖਣਗੀਆਂ ਵੀ ਪਤਾ ਨੀ ਬੁੜੀ ਨੂੰ ਮੱਤ ਹੀ ਨਹੀਂ ਸੀ, ਵੀ ਕੋਈ ਤੋਰਨ ਦਾ ਚੱਜ ਹੀ ਨਹੀਂ ਸੀ, ਵੀ ਪਿੰਨੀਆਂ ਵੀ ਨਾ ਬਣਾਈਆਂ ਗਈਆਂ ਦੋ ਸੇਰ ਦੀਆਂ।
ਚੱਲ ਵਧੀਆ ਚੰਗੀ ਗੱਲ ਹੈ ਬੇਬੇ, ਤੇਰੇ ਹੱਥ ਦੀਆਂ ਉਹ ਵੀ ਪਿੰਨੀਆਂ ਖਾ ਲੈਣਗੀਆਂ।
ਹੋਰ ਨਾਲ ਤਾਂ ਮੈਂ ਲਿਆਉਣੀਆਂ ਦਾਖਾਂ, ਨਾਲੇ ਖੋਪਾ ਖਾਪਾ ਕਾਲੀਆਂ ਮਿਰਚਾਂ, ਤੇ ਨਾਲੇ ਮੈਂ ਲਿਆਉਣੀਆਂ ਫੜ ਕੇ ਤੇਰੇ ਲੀੜੇ, ਤੇ ਜਰਕਦੇ ਨੇ ਕੋਈ ਸਬਜ਼ੀ ਧਾਲਾ ਵਧੀਆ ਤੇਰਾ ਭਰਾ ਆਊਗਾ।
ਸਬਜ਼ੀ ਤਾਂ ਧਰ ਲੈਣੀ ਆ ਬੇਬੇ, ਤੇ ਮੇਰੇ ਭਰਾ ਵਾਸਤੇ ਵੀ ਕੁਛ ਖਾਣ ਨੂੰ ਫੜ ਲਈ।
ਖਾਣ ਨੂੰ ਹੁਣ ਆਪਣੇ ਵਿਆਹ ਦੀਆਂ ਪਈਆਂ ਹਜੇ ਪਿਆ ਤਾਂ ਹੈਗਾ ਸਮਾਨ, ਉੱਥੋਂ ਲਿਆਵਾਂ ਕੁਛ।
ਕੋਈ ਨਮਕੀਨ ਜੀ ਚੀਜ਼ ਲਿਆਈ ਬੇਬੇ, ਸਮੋਸੇ ਲਿਆਈ, ਪਕੌੜੇ ਪਕੂੜੇ ਲਿਆਈ।
ਚੰਗਾ ਫਿਰ ਮੈਂ ਅੱਡੇ ਤੋਂ ਲਿਆ ਦੂੰਗੀ, ਫਿਰ ਮੈਂ ਸਾਰੇ ਕੰਮ ਕਰਕੇ ਆਉਣੀ ਆ, ਤੇ ਜਰਕਦੇ ਨੇ ਕੰਮ ਨਿਬੇੜ ਕੇ ਨਾ ਤੇ ਤਿਆਰੀ ਕਰ ਲਾ ਆਪਦੀ।
ਠੀਕ ਹੈ ਬੇਬੇ, ਚੰਗਾ।
ਚੰਗਾ
ਨੀ ਦੇਖ ਲੈ ਨੀ ਬੁੜੀ ਕਿੰਨੀ ਹੁਸ਼ਿਆਰ ਆ, ਬਿੰਦ ਚ ਦੀ ਦੇਖ ਲਾ ਬਾਗੋ ਬਾਗ ਹੋ ਗਈ। ਇਹ ਤਾਂ ਸਭ ਕੁਝ ਹੀ ਬਦਲ ਗਿਆ, ਜ਼ਬਾਨ ਬਦਲ ਗਈ, ਚਿਹਰਾ ਬਦਲ ਗਿਆ, ਗੱਲਾਂ ਬਦਲ ਗਈਆਂ। ਦੇਖ ਲਾ ਲੈ, ਪੈਸੇ ਨਾਲ ਹੀ ਆ ਸਭ ਕੁਝ। ਚੱਲ ਕੋਈ ਨਹੀਂ, ਮੇਰੇ ਭਰਾ ਨੇ ਵੀ ਜਵਾਬ ਦੇ ਕੇ ਨਾ ਇਹਨਾਂ ਦੀ ਢੂਹੀ ਭੰਨਤੀ। ਹਵਾ ਜੀ ਕਰਦੀ ਫਿਰਦੀ ਸੀ ਵੀ ਤੇਰੇ ਪੇਕਿਆਂ ਨੇ ਜ਼ਬਾਨ ਕਰੀ ਸੀ, ਪੈਸੇ ਨਹੀਂ ਦਿੱਤੇ, ਐ ਨਹੀਂ ਕਰਿਆ। ਆ ਹੁਣ ਸਭ ਕਾਸੇ ਦਾ ਪਤਾ ਲੱਗ ਜੂਗਾ।
ਨਾ ਖੜ ਜਾ ਭਾਈ, ਖੜ ਜਾ ਖੜ ਜਾ, ਤੇਲ ਢਾਲਾਂਗੇ, ਪਹਿਲੀ ਵਾਰ ਆਇਆ ਤੂੰ ਤਾਂ।
ਕੀ ਗੱਲ ਮਾਸੀ, ਕੀ ਗੱਲ, ਖੜ ਜਾ ਕਿਵੇਂ? ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ, ਤੂੰ ਤਾਂ ਅੰਦਰ ਆ ਗਿਆ, ਉੱਥੇ ਹੀ ਖੜਨਾ ਸੀ, ਤੇਲ ਢਾਲਾਂਗੇ।
ਲੈ ਮਾਸੀ ਮੈਂ ਤਾਂ ਹੁਣ ਖੜ ਜਾਣਾ।
ਨੀ ਰਾਜਵੀਰ ਭੱਜ ਕੇ ਤੇਲ ਲਿਆ।
ਉਹ ਮਾਸੀ ਹੋ ਗਈ ਆ, ਕੀ ਗੱਲ ਹੋ ਗਈ?
ਹੋਗਾ ਤਾਂ ਕੁਛ ਨਹੀਂ ਹੋਈ, ਆਪਾਂ ਤੇਲ ਢਾਲਣਾ ਭਾਈ, ਪਹਿਲੀ ਵਾਰ ਤੂੰ ਆਇਆਗਾ, ਸ਼ਗਨ ਮਨਾਉਣੇ ਨੇ।
ਅੱਛਾ ਅੱਛਾ, ਮੈਂ ਪਹਿਲੀ ਵਾਰੀ ਕੋਈ ਮਾਸੀ ਮੈਂ ਤਾਂ ਬਾਹਰ ਹੋ ਜਾਣਾ ਗੇਟ ਤੋਂ, ਕੋਈ ਗੱਲ ਨਹੀਂ।
ਹਾਂ ਇੱਥੇ ਖੜ ਜਾ, ਆ ਜਾ ਰਾਜਵੀਰ ਭੱਜ ਕੇ
ਲੈ ਮਾਸੀ ਕਰ ਲੋ ਬਿਹਾਰ ਜਿਹੜਾ ਕਰਨਾ ਹੈ।
ਆ ਜਾ, ਭੱਜ ਕੇ ਆ ਜਾ।
ਕਿੱਦਾਂ ਦੀ ਡੀਕੀ ਜਾਂਦੀ, ਕਿੱਦਾਂ ਦੀ ਡੀਕੀ ਜਾਂਦੀ ਹੈਗੀ, ਅੱਜ ਹੁਣ ਭੱਜ ਕੇ ਨਹੀਂ ਆਈ।
ਆ ਗਈ ਬੇਬੇ। ਸਤਿ ਸ੍ਰੀ ਅਕਾਲ ਭਾਈ, ਪਿੱਛੇ ਖੜ ਜਾ, ਪਿੱਛੇ ਖੜ ਜਾ।
ਸਤਿ ਸ੍ਰੀ ਅਕਾਲ ਭੈਣੇ। ਲੈ ਭੈਣੇ, ਮੈਂ ਤਾਂ ਇੱਥੇ ਖੜ ਜਾਣਾ।
ਆ ਤੇਲ ਪਾ ਦਾ ਮਾੜਾ ਮਾੜਾ ਕੌਲਿਆਂ ਤੇ।
ਪਾ ਦੇ ਪਾ ਦੇ ਪਾ ਦੇ, ਮਾੜਾ ਮਾੜਾ ਕਰ, ਸੁੱਖ ਨਾਲ ਬਾਵਾ ਪਾ ਦੇ, ਮਾੜਾ ਜਿਹਾ ਕਿ ਪਾਉਣਾਗਾ।
ਭੈਣੇ ਕਾਂ ਨੂੰ ਬਾਹਲਾ ਤੇਲ ਡੋਲੀ ਜਾਨੀ ਐ।
ਇਹ ਜਿਹਾ ਸੋਹਣਾ ਸੋਹਣਾ ਦਿਨ ਚੜਿਆਗਾ ਇਹ ਜਿਹਾ।
ਚੱਲ ਕੋਈ ਨੀ ਬੇਬੇ, ਇਹ ਤਾਂ ਬਿਹਾਰ ਹੀ ਹੁੰਦਾ ਮਾੜਾ ਜਿਹਾ।
ਆ ਜਾ ਭੈਣੇ, ਗਾਹਾਂ ਆ ਜਾ ਕੇ ਫੋਟੋ ਫੋਟੋ ਖਿੱਚੇ ਕੋਈ।
ਨਾ ਆ ਜਾ ਬਾਈ, ਫੋਟੋ ਨੂੰ ਤਾਂ ਚੱਲ ਕੀ ਆ।
ਅੱਛਾ, ਆਹੀ ਗੱਲ ਸੀ ਬਸ ਮਾੜੀ ਜੀ।
ਹਾਂ, ਆਹੀ ਗੱਲ।
ਇਹ
ਉਹ ਮੈਂ ਆਖਿਆ ਮਾਂ ਬਸ ਮਾਸੀ ਮਾਂ ਕਿਉਂ ਤੜਫਣ ਜੇ ਲੱਗ ਗਈਆਂ, ਕੀ ਗੱਲ ਹੋ ਗਈ?
ਨਹੀਂ ਨਹੀਂ, ਇਹ ਤੇਲ ਦਾ ਨਾ ਪੁੱਤ ਸਾਉਣ ਸਾਤਰ ਹੀ ਹੁੰਦਾ ਹੈਗਾ, ਇਹ ਸਗਨਾਂ ਦਾ ਹੁੰਦਾ ਤੇਲ।
ਅੱਛਾ ਅੱਛਾ।
ਬੇਬੇ, ਝੋਲੇ ਤੇ ਵੀ ਪਾ ਦਾ ਤੇਲ ਮਾੜਾ ਮੋਟਾ।
ਨਹੀਂ ਪੁੱਤ, ਝੋਲਾ ਠੰਡਾ ਹੋ ਜਾਊਗਾ।
ਨਾ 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 ਭੈਣੇ, ਝੋਲੇ ਤੇ ਤਾਂ ਕਾਹਨੂੰ ਪਾਉਣਾਗਾ
ਅੱਛਾ,
ਹਾਂ ਆ ਜਾ,
ਕਿੱਥੇ ਬੈਠੇਗਾ ਬਈ? ਆ ਜਾ, ਉੱਥੇ ਹੀ ਆ ਜਾ ਤੂੰ।
ਭੈਣੇ, ਕਿਤੇ ਮਰਜ਼ੀ ਬਹਾ ਲਓ, ਮੈਂ ਤਾਂ ਉੱਥੇ ਹੀ ਬਹਿ ਜਾਊਂਗਾ।
ਅੰਦਰ ਲੈ ਕੇ ਚੱਲ।
ਨਾ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਉਣੀ ਆ।
ਇੱਥੇ ਬਹਿ ਜਾ ਪੁੱਤ, ਆ ਕੁਰਸੀ ਤੇ।
ਮਾਸੀ ਉਰੇ ਆ ਜਾ, ਧੁੱਪ ਜੀ ਵਾਲੀ ਇੱਥੇ ਤਾਂ।
ਵੇ ਪੁੱਤ ਠੰਡ ਲੱਗਦੀ ਐ, ਬੱਦਲਵਾਈ ਜੀ ਸੀ, ਮੈਂ ਤਾਂ ਧੁੱਪੇ ਡਾਈਆਂ ਸੀ ਕੁਰਸੀਆਂ, ਮੈਂ ਤਾਂ ਅੱਖਾਂ ਪੱਕ ਗਈਆਂ ਝਾਕਦੀ ਦੀਆਂ। ਮੈਂ ਕਿਹਾ ਹੁਣ ਵੀ ਆਇਆ ਮੇਰਾ ਪੁੱਤ, ਹੁਣ ਵੀ ਆਇਆ।
ਉਹ ਮਾਸੀ ਕੀ ਕਰੀਏ ਫਿਰ, ਕੰਮ ਧੰਦੀ ਬਾਹਲੇ ਸੀਗੀ।
ਤੁਸੀਂ ਤਾਂ ਜਿਉਂ ਭਾਈ ਕੇਰਾ ਵਿਆਹ ਕਰ ਲਿਆ, ਮੁੜ ਕੇ ਨਾ ਜਮਾ ਥੱਲੇ ਹੀ ਨਹੀਂ ਕੋਈ ਥੱਲਣਾ ਥੱਲਿਆ ਕੁੜੀ ਦਾ, ਮੁੜ ਕੇ ਬੰਦਾ ਫੋਨ ਤਾਂ ਕਰ ਲਿਆ ਕੋਈ।
ਉਹ ਮਾਸੀ ਹੁਣ ਮੈਂ ਤੈਨੂੰ ਕੀ ਦੱਸਾਂ, ਅਸੀਂ ਤਾਂ ਥੋੜਾ ਜਿਹਾ ਸੰਗ ਜੀ ਮੰਨਦੇ ਸੀਗੇ। ਆ ਗੱਡੀ ਵਾਲੇ ਪੈਸੇ ਤੁਸੀਂ ਉਦੋਂ ਲਾਤੇ ਸੀ ਨਾ, 5 ਲੱਖ ਰੁਪਈਆ ਕਾਰ ਵਾਲਾ।
ਕੋਈ ਨਾ ਪੁੱਤ, ਫੇਰ ਕੀ ਹੋ ਗਿਆ ਸੀ? ਤੁਸੀਂ ਮੈਂ ਆ ਜਾਂਦਾ, ਨਾਲੇ ਰਾਜਵੀਰ ਨੂੰ ਲੈ ਜਾਂਦਾ, ਨਾਲੇ ਕਹਿ ਜਾਂਦਾ ਵੀ ਕੋਈ ਨਾ ਮਾਸੀ 8-10 ਦਿਨਾਂ ਤੇ ਲੈ ਕੇ ਵੀ ਦੇ ਕੇ ਜਾਵਾਂਗੇ ਪੈਸੇ।
ਉਹ ਮਾਸੀ ਪੈਸਿਆਂ ਨੂੰ ਮੇਰਾ ਮਾੜਾ ਜਿਹਾ ਹੱਥ ਜਿਹਾ ਤੰਗ ਸੀਗਾ, ਕਿਤੋਂ ਪ੍ਰਬੰਧ ਨਹੀਂ ਹੋਇਆ ਸੀਗਾ। ਹੁਣ ਮਾੜਾ ਜਿਹਾ ਪ੍ਰਬੰਧ ਹੋਇਆ ਤਾਂ ਕਰਕੇ ਮੈਂ ਕਿਹਾ ਚੱਲ ਨਾਲੇ ਮੈਂ ਭੈਣ ਨੂੰ ਲਿਆਉਂਗਾ, ਨਾਲੇ ਮਾਸੀ ਨੂੰ ਪੈਸੇ ਦੇ ਆਉਂਗਾ ਮੈਂ।
ਚੱਲ ਕੋਈ ਨਾ ਪੁੱਤ, ਫੇਰ ਕੀ ਹੁੰਦਾ, ਐਂ ਤਾਂ ਉਹੀ ਗੱਲ ਮੰਗੂ, ਚੰਦ ਸੂਰਜ ਨੇ ਵੀ ਦੇਣੇ ਹੁੰਦੇ ਨੇ, ਮਾਂਗਰ ਮੂਹਰਾ ਤਾਂ ਹੋ ਹੀ ਜਾਂਦਾ ਹੁੰਦਾ।
ਹਾਂ ਦੇਖ ਲੈ ਮਾਸੀ ਤੂੰ ਕਿੰਨੀ ਸਿਆਣੀ ਐ। ਉਹ ਹਰਪ੍ਰੀਤ ਐਵੇਂ ਹੀ ਸੋਚ ਕਰੀ ਜਾਂਦੀ ਐ। ਉਹ ਮਹਾ ਹੁਣ ਆਪਣੀ ਰਿਸ਼ਤੇਦਾਰੀ ਪੈ ਗਈ ਮਾਸੀ ਕਹਿਣਾ, ਹੁਣ ਆਪਾਂ ਨੂੰ ਐ ਕੋਈ ਬਗਾਨੇ ਤਾਂ ਨਹੀਂ ਹੈਗੇ ਉਹ ਪੈਸੇ ਕੋਈ ਨੀ ਮੋੜ ਦਿਆਂਗੇ।
ਹੋਰ ਉਹੀ ਗੱਲ ਮੰਗੂ, ਤੂੰ ਤਾਂ ਨਾ ਕੋਈ ਫੋਨ ਨਾ ਕੋਈ ਲੈਣ ਆਇਆ, ਸੰਗ ਮੈਨੂੰ ਆਪ ਨੂੰ ਕਚਾਈ ਆਵੇ ਆਪਦੇ ਆਸ ਗੁਆਂਢ ਚੋਂ, ਮੇਰੀਆਂ ਦਰਾਣੀਆਂ ਜਠਾਣੀਆਂ ਤੋਂ ਆਏ ਆਖਣ ਕੁੜੇ ਕਿ ਤੇਰੀ ਨੂੰਹ ਨੂੰ ਕੋਈ ਲੈਣੀ ਨਹੀਂ ਆਇਆ, ਮਹੀਨਾ ਹੋ ਗਿਆ ਵਿਆਹ ਨੂੰ।
ਉਹ ਮਾਸੀ ਫਿਰ ਲੋਕਾਂ ਨੇ ਵੀ, ਲੋਕ ਵੀ ਸੱਚੇ ਹੀ ਐ ਵੀ ਸਾਥੋਂ ਜਦੋਂ ਆਈ ਨਹੀਂ ਗਿਆ। ਆ ਭੈਣ ਪਤਾ ਨਹੀਂ ਹੁਣ ਕੀ ਕਰਨ ਲੱਗ ਗਈ।
ਉਹ ਪਾਣੀ ਲਿਆਉਂਦੀ ਹੋਊਗੀ। ਰਾਜਵੀਰ ਆ ਜਾ ਭਾਈ, ਹੁਣ ਅੰਦਰ ਵਗ ਗਈ।
ਪਾਣੀ ਤਾਂ ਮਾਸੀ ਭੈਣੇ ਪਾਣੀ ਤਾਂ ਮੈਂ ਪੀ ਕੇ ਆਇਆ ਇੱਥੇ ਆ ਤੁਹਾਡੇ ਇੱਥੇ, ਹਾਂ ਅੱਡੇ ਤੇ ਪੀ ਲਿਆ ਸੀ ਆ ਕੇ ਮੈਂ ਪਾਣੀ ਤਾਂ।
ਠੀਕ, ਚੱਲ ਆ ਜਾ ਰਾਜਵੀਰ, ਕੋਈ ਨਾ ਫੇਰ ਬਣਾਵਾਂਗੇ ਚਾਹ ਆਪਾਂ।
ਹਾਂ ਬੇਬੇ,
ਅੰਦਰ ਵਗ ਗਈ ਭਾਈ ਤੂੰ ਤਾਂ, ਕਿਵੇਂ ਕੋਈ ਸੱਤ ਬਗਾਨਾ ਹੁੰਦਾਗਾ, ਮਸਾਂ ਮਸਾਂ ਦੇਖ ਤੇਰਾ ਭਰਾ ਆਇਆਗਾ, ਆਏਂ ਕਾ ਵਗ ਗਈ ਤੂੰ ਅੰਦਰ।
ਤਾਂ ਹੀ ਤਾਂ ਕਹਿੰਦੀ ਬੇਬੇ, ਮਸਾਂ ਮਸਾਂ ਮੇਰਾ ਭਰਾ ਆਇਆ। ਮੈਂ ਤਾਂ ਨਾ ਵਧੀਆ ਜੀ ਚਾਹ ਬਣਾਉਂਦੀ ਸੀਗੀ।
ਭੈਣੇ ਆ ਝੋਲਾ ਫੜ ਲੈ ਤੂੰ।
ਲੈ ਫੜਾ ਬਈ।
ਮੈਨੂੰ ਫੜਾ ਭਾਈ ਇਹ, ਤੂੰ ਜਵਾਕੜੀ ਨੇ ਕੀ ਕਰਨਾ, ਨਿਆਣੀ ਨੇ ਝੋਲਾ।
ਉਹ ਮਾਸੀ ਕੋਈ ਨਹੀਂ, ਆਹ ਕੇਲੇ ਤਾਂ ਕੱਢੇ ਆਉਣ ਦੇ ਭੈਣ ਨੂੰ, ਕੇਲੇ ਸੀ
ਨਾ ਕੋਈ ਨਹੀਂ ਬੇਬੇ, ਮੈਂ ਸਾਂਭ ਦਿੰਦੀ।
ਨਹੀਂ ਨਹੀਂ, ਕੋਈ ਨਾ ਭਾਈ, ਮੈਂ ਹੀ ਕਰ ਦੂੰ, ਇਹ ਜਵਾਕੜੀਆਂ ਦਾ ਨਹੀਂ ਇਹੋ ਜਿਹਾ ਕੰਮ ਹੁੰਦਾ ਭਾਈ ਪੈਸੇ ਟਕੇ ਦਾ।
ਸਮਾਨ ਸੀ ਖਾਣ ਪੀਣ। ਉਹ ਚੱਲ ਮਾਸੀ, ਉਹ ਤਾਂ ਕੋਈ ਗੱਲ ਨਹੀਂ। ਭੈਣੇ, ਤੂੰ ਹੁਣ ਮੇਰੀ ਗੱਲ ਸੁਣ, ਚਾਹ ਬਣਾਏਗੀ ਕਿ ਮੈਂ ਹੁਣ ਆਈਂ ਵਗ ਜਾ?
ਹਾਂ ਬਾਈ। ਚਾਹ ਤਾਂ ਮੈਂ ਬਣਾਉਣੀ ਆ, ਤੇ ਫਿਰ ਆਪਾਂ ਕਦੋਂ ਕੁ ਜਾਵਾਂਗੇ?
ਤੂੰ ਐ ਕਰ, ਚਾਹ ਬਣਾ ਰਾਜਵੀਰ ਤੇ ਜਰਕਦੇ ਨੇ ਪੁੱਤ ਤਿਆਰ ਹੋ ਜਾ ਫੇਰ।
ਮਾਸੀ ਮੇਰੀ ਗੱਲ ਸੁਣ ਲੈ, ਚਾਹ ਨੂੰ ਤਾਂ ਟਾਈਮ ਲੱਗੂਗਾ। ਭੈਣ ਨੂੰ ਐਂ ਕਹਦੇ ਤਿਆਰ ਹੋ ਜੂ, ਮੈਂ ਤਾਂ ਲੈਣ ਆਇਆ ਭੈਣ ਨੂੰ।
ਕੋਈ ਨਾ ਫੇਰ ਭਾਈ, ਚਾਹ ਤਾਂ ਹੁਣ ਬਣੀ ਪਈ।
ਬਾਈ, ਮੈਂ ਨਾ ਤਿਆਰ ਹੋ ਜਾਨੀ ਆ, ਜਾਂਦੇ ਜਾਂਦੇ ਆਪਾਂ ਰਾਹ 'ਚ ਬਰਗਰ ਖਾ ਲਾਂਗੇ।
ਲੈ ਹੁਣ ਚਾਹ ਵੀ ਨਾ ਤੋਰੇਂਗੀ ਮੁੰਡੇ ਨੂੰ, ਪਹਿਲੀ ਵਾਰ ਆਇਆਗਾ।
ਹੋਰ ਉੱਥੋਂ
ਬੇਬੇ, ਬਾਈ ਤਾਂ ਊਂ ਵੀ ਚਾਹ ਘੱਟ ਪੀ ਕੇ ਰਾਜੀ ਆ।
ਕੋਈ ਨਾ, ਦੁੱਧ ਚ ਪੱਤੀ ਪਾ ਲਾ, ਘੱਟ ਪੀ ਕੇ ਰਾਜੀ ਆ ਤਾਂ ਚਾਹ।
ਚੱਲ ਮੈਂ ਦੁੱਧ 'ਚ ਪੱਤੀ ਪਾ ਦਿੰਦੀ ਆ।
ਮਾਸੀ ਤੂੰ ਐਂ ਦੱਸ ਪਹਿਲਾਂ, ਮੇਰੀ ਭੈਣ ਜਾਊ ਕਿ ਨਾ ਮੇਰੇ ਨਾਲ?
ਜਾਊਗੀ, ਮੈਂ ਤਾਂ ਤਿਆਰੀ ਕਰੀ ਪਈ ਐ ਇਹਦੀ।
ਫਿਰ ਇਹਨੂੰ ਕਹਿ ਬਸ ਤਿਆਰੀ ਕਰੂਗੀ ਫਿਰ ਚਾਜੀ ਅਸੀਂ।
ਚੱਲ ਮੈਂ ਤਿਆਰੀ ਕਰਦੀ ਆ।
ਚਾਹ ਦੁੱਧ 'ਚ ਪੱਤੀ ਪਾ ਕੇ ਨਾ ਇੰਨੇ ਵਾਲਾ ਆਜੂ ਤੇ ਤੂੰ ਤਿਆਰ ਹੋ ਜਾ ਭਾਈ।
ਮਾਸੀ ਮੇਰੀ ਗੱਲ ਸੁਣ ਲੈ, ਤੂੰ ਝੋਲੇ ਨੂੰ ਐਂ ਫੜੀ ਬੈਠੀ ਐ, ਕੀ ਗੱਲ ਐ ਐਡੀ? ਤੂੰ ਭੈਣ ਨੂੰ ਫੜਾ ਕੇ ਸਾਂਭ ਦੂ ਝੋਲਾ ਉਹ।
ਹੋ ਨਹੀਂ, ਇਹਨੂੰ ਕੀ ਪਤਾ ਨਿਆਣੀ ਨੂੰ, ਪੈਸੇ ਟਕਾ ਉਹੀ ਗੱਲ ਮੰਗੂ ਕਿਤੇ ਧਰ ਕੇ ਭੁੱਲ ਜੇ, ਇਹ ਤਾਂ ਮੈਂ ਹੀ ਸਾਂਭੂਗੀ।
ਮਾਸੀ ਸਮਝ ਨਹੀਂ ਆਉਂਦੀ ਮੈਨੂੰ ਗੱਲ ਦੀ, ਪੈਸਾ ਟਕਾ।
ਤੇ ਹੋਰ ਹੁਣ ਕਿਹੜਾ 5 ਲੱਖ ਰੁਪਈਆ ਗਾ, ਇਹ ਕੀ ਪਾ ਕੇ ਲਿਆਇਆ? ਉਹ ਕੀ ਕੋਈ ਹੁਣ 10-20 ਹਜ਼ਾਰ ਸੀ ਵੀ ਤੂੰ ਜੇਬ 'ਚ ਪਾ ਲਿਆ ਆ।
ਭੈਣੇ ਉਰੇ ਆ, ਮੇਰੀ ਗੱਲ ਸੁਣ, ਆ ਮਾਸੀ ਤਾਂ ਹੋਰ ਹੀ ਗੱਲ ਸਮਝੀ ਬੈਠੀ ਹੈਗੀ।
ਬੇਬੇ ਦੀ ਗੱਲ ਸੁਣ ਲੈ ਬਾਈ ਤੂੰ, ਮੈਂ ਨਾ ਬੈਗ ਬੂਗ ਚੱਕ ਲਿਆਵਾਂ, ਮੈਂ ਤਿਆਰ ਹੋ ਜਾਨੀ ਆ।
ਭੈਣੇ ਤੂੰ ਐਂ ਕਰ, ਬੈਗ ਚੱਕ ਕੇ ਲਿਆ, ਆਪਾਂ ਛੇਤੀ ਚੱਲਾਂਗੇ।
ਹਾਂ, ਮੈਂ ਬੈਗ ਬੂਗ ਲੈ ਕੇ ਆਈ ਆ, ਐਂ ਤੁਸੀਂ ਕਰ ਲਓ 2 ਮਿੰਟ ਗੱਲਾਂ ਬਾਤਾਂ।
ਮਾਸੀ ਮੇਰੀ ਗੱਲ ਸੁਣ ਲੈ, ਜਿਹੜੀ ਹਾਂ ਮੈਂ ਤੈਨੂੰ ਇਹੀ ਗੱਲ ਦੱਸਣ ਆਇਆ ਸੀ, ਹੁਣ ਆਪਣੀ ਰਿਸ਼ਤੇਦਾਰੀ ਦਾ ਮਾਮਲਾ ਹੈ, ਕੋਈ ਐਰੀ ਗੈਰੀ ਗੱਲ ਤਾਂ ਹੈ ਨਹੀਂ।
ਦੱਸ ਪੁੱਤ, ਭਾਵੇਂ ਦੋ ਦੱਸ ਦੇ ਇੱਕ ਛੱਡ। ਹਾਂ ਠੀਕ ਹੈ। ਹਾਂ ਹਾਂ
ਤੁਸੀਂ ਦੇਖ ਕਾਰ ਤੇ ਜਿਹੜਾ 5 ਲੱਖ ਰੁਪਈਆ ਲਾਇਆ ਹੈ, ਇਹ ਤੁਹਾਡਾ ਦੇਵਾਂਗੇ ਤਾਂ ਅਸੀਂ ਲਾਜ਼ਮੀ।
ਠੀਕ ਹੈ ਪੁੱਤ, ਦੇਵਾਂਗੇ।
ਹੁਣ ਤਾਂ ਮੇਰਾ ਥੋੜੇ ਪੈਸਿਆਂ ਦੀ ਫੌ ਪਿਆ ਹੈ, ਸਾਰੇ ਨਹੀਂ ਹੈਗੇ ਪੈਸੇ।
ਲੈ ਮੈਨੂੰ ਰਾਜਵੀਰ ਨੇ ਆਖਿਆ, ਕਹਿੰਦੀ 5 ਲੱਖ ਰੁਪਈਆ ਲੈ ਕੇ ਆਉਂਦਾ ਮੇਰਾ ਭਰਾ।
ਕਾਂ ਨੂੰ ਮਾਸੀ, ਹੁਣ ਤਾਂ ਮੈਂ 10,000 ਰੁਪਈਏ ਦੇ ਪ੍ਰਬੰਧ ਕਰਕੇ ਲਿਆਇਆਗਾ।
ਉਹ ਆਹਾ, ਲੈ ਦੇਖ ਲੈ, ਮੈਂ ਉਹ ਸਾਂਭੀ ਜਾਂਦੀ ਆ, ਚੱਕ 10,000 ਰੁਪਈਆ ਦੇਖ
ਕੀ ਹੋ ਗਿਆ ਬੇਬੇ?
ਕੀ ਗੱਲ ਮਾਸੀ?
ਲੈ। ਕਿਉਂ ਅਸੀਂ ਮੰਗਦੇ ਆ ਭਾਈ 10,000 ਰੁਪਈਏ ਨੂੰ?
ਨਾ ਇਹ ਕੀ ਹੋ ਗਿਆ ਤੁਹਾਨੂੰ ਬੈਠੇ ਬੈਠਿਆਂ ਨੂੰ, ਕੀ ਗੱਲ ਹੋ ਗਈ?
ਮੈਂ ਤਾਂ ਆਖਿਆ ਕਿਤੇ 5 ਲੱਖ ਰੁਪਈਆ ਕਿਤੇ ਇਹ ਚ, ਮੈਂ ਤਾਂ ਉਹਨਾਂ ਨੂੰ ਉਹ ਗੱਲ ਵਾਂਗੂ ਝੋਲੇ ਨੂੰ ਲੁਕੋ ਲੁਕੋ ਰੱਖੀ ਜਾਂਦੀ ਆ, ਕੱਢ ਕੇ ਖੜ ਗਿਆ 10,000 ਰੁਪਈਆ।
ਭੈਣੇ ਆਹ 10,000 ਦਾ ਪ੍ਰਬੰਧ ਹੋਇਆ, ਮੈਨੂੰ ਤਾਂ ਆੜ੍ਹਤੀਏ ਨੇ ਇੰਨੇ ਕੀ ਦਿੱਤੇ ਆ। ਇਹ ਮਾਸੀ ਨੂੰ ਕਹਿੰਦੇ ਰੱਖ ਲੂ, ਦੂਜੇ ਮੈਂ ਦੇ ਦੂੰਗਾ ਫਿਰ।
ਲੈ ਦੇਖ ਲਾ, 10,000 ਤਾਂ ਸਾਡਾ ਤੇਲ ਹੀ ਢਲ ਗਿਆ, ਉਹ ਤਾਂ ਤੇਲ ਢਾਲੀ ਜਾਂਦੀ ਆ ਵੀ 5 ਲੱਖ ਰੁਪਈਆ ਘਰੇ ਆਇਆ ਮੇਰੇ ਤਾਂ।
ਬੇਬੇ ਚੱਲ ਕੋਈ ਨਹੀਂ, ਬਾਈ ਦੀ ਕੋਈ ਗਲਤੀ ਨਾ, ਮੈਥੋਂ ਸੁਣਨ ਚ ਮੇਰੀ ਗਲਤੀ ਰਹਿ ਗਈ, ਮੈਨੂੰ ਤਾਂ ਇਹ ਹੋ ਗਿਆ ਕਿ ਤੇ ਸਾਰੇ ਪੈਸੇ ਦੇ ਕੇ ਜਾਣਗੇ।
ਮੈਂ ਤਾਂ ਹੁੱਬੀ ਫਿਰਦੀ ਆ, ਮੈਂ ਕਿਹਾ 5 ਲੱਖ ਰੁਪਈਆ ਆ ਗਿਆ ਤੇ ਤੂੰ ਤਾਂ ਝੇਡਾ ਵਾਲੀ ਗੱਲ ਕਰੀ ਜਾਂਦੇ ਆ ਭਾਈ, ਝੇਡਾ ਕਰਦੇ ਹੋ, ਟਿੱਚਰਾਂ ਕਰਦੇ ਆ।
ਮਾਸੀ ਤੂੰ ਐ ਝੋਲਾ ਚਲਾ ਕੇ ਮਾਰਿਆ, ਤੈਨੂੰ ਐ ਸੀ ਪੈਸੇ ਸੀਗੇ ਤਾਂ ਹੀ ਰੱਖੇ, ਕੇਲੇ ਵੀ ਸਾਰੇ ਉਹ ਕਰਤੇ ਹੋਣੇ।
ਬੇਬੇ ਆਏ ਕਰ, ਤੂੰ ਤੇਰਾ 10 ਲੱਖ 10,000 ਰੁਪਇਆ ਫੜ ਲਾ ਤੇ ਆਪਣੇ ਨਾ 4,90,000 ਰੁਪਏ ਰਹਿ ਜਾਣਗੇ।
ਨਾ ਨਾ, ਮੈਂ ਨਹੀਂ ਰੱਖਦੀ ਰੁਕਦੀ, ਉਸੇ ਧਰ ਭਾਈ ਬੈਗ, ਚੱਲ।
ਚੱਲ ਭੈਣੇ।
ਕਿਉਂ ਬੇਬੇ ਬੈਗ ਧਰਨਾ
ਨਾ ਨਾ, ਮੈਂ ਨਹੀਂ ਜਾਣ ਦਿੰਦੀ, ਨਾ ਨਾ, ਮੈਂ ਨਹੀਂ ਜਾਣ ਦਿੰਦੀ।
ਨਹੀਂ ਮੈਂ ਤੈਨੂੰ ਲੈ ਕੇ ਜਾਊਂਗਾ, ਤੈਨੂੰ ਲੈਣ ਆਇਆ, ਆ ਜਾ ਭੈਣੇ। ਨਹੀਂ ਆ ਜਾ ਭੈਣੇ, ਨਾ ਪਰ ਰੁਪਈਏ ਦੇਈਏ ਫੇਰ ਹੀ ਦੇਵਾਂਗੇ 10,000 ਵੀ।
ਆਹੋ, ਇਹ ਤਾਂ ਤੁਸੀਂ ਸੌਦਾ ਕਰਿਆ 5 ਲੱਖ ਦਾ ਸੌਦਾ ਕਰਿਆ ਤੁਸੀਂ 5 ਲੱਖ ਦਾ, ਤੁਸੀਂ ਵਿਆਹ ਨਹੀਂ ਕਰਿਆ ਆਪਦੀ ਭੈਣ ਦਾ।
ਕੋਈ ਨਹੀਂ ਮਾਸੀ ਦੇਵਾਂਗੇ, ਚੱਲ ਭੈਣੇ ਚੱਲ ਗਏ।
ਜੇ ਫਿਰ ਬੇਬੇ ਸੌਦਾ ਕਰੇਗਾ ਨਾ, ਤਾਂ ਮੇਰੀ ਗੱਲ ਸੁਣ, ਆ ਫੜ ਆਪਣੀਆਂ ਟੂਮਾ ਟਾਮਾ, ਮੈਂ ਤਾਂ ਆਉਂਦੀ ਨਹੀਂ ਹੈਗੀ, ਮੈਂ ਤਾਂ ਤਰਾ ਕੇ
ਅਸੀਂ ਮੁੱਲ ਤਾਂ ਨਹੀਂ ਵੇਚੀ ਤੁਹਾਨੂੰ ਆਪਦੀ ਭੈਣ।
ਮੁੱਲ ਵੇਚੀ ਆ, ਹੋਰ ਕੀ ਘਾਟਾ ਗੱਲ ਕਦੇ 5 ਲੱਖ ਦਾ ਤੁਸੀਂ ਸਾਥੋਂ ਵਰਤੀ ਬੈਠੇ ਲੈ
ਦੇਵਾਂਗੀ।
ਲੈ ਤੁਹਾਡੇ ਦੇਵਾਂਗੇ 5 ਲੱਖ ਰੁਪਏ, ਦੁੱਧ ਭਰ ਕੇ ਦੇਵਾਂਗੇ।
ਕੇ, ਹੋਰ ਕੀ ਹੈਗਾ? ਨਾ ਦੇਓਗੇ ਕਦੋਂ, ਦੇਓਗੇ ਕਦੋਂ, ਕਿੱਦੇ ਦੇਓਗੇ?
ਚੱਲ ਭੈਣੇ ਚੱਲ ਕੇ।
ਮਹੀਨਾ ਵਿਆਹ ਨੂੰ ਹੋ ਗਿਆ, 8 ਦਿਨਾਂ ਕਰਾਰ ਕਰਿਆ, ਸ਼ਰਮ ਮੰਨੋ।
ਮਾਸੀ ਤੈਨੂੰ ਕਹੀ ਤਾਂ ਜਾਣਾ ਵੀ 10,000 ਰੁਪਏ ਰੱਖ ਲੈ, 10-10 ਕਰਕੇ ਤੁਹਾਡਾ ਸਾਰਾ ਤਾਰ ਦਿਆਂਗੇ ਅਸੀਂ ਪੈਸੇ।
ਅੱਛਾ 10-10 ਕਰਕੇ ਆ ਤੁਸੀਂ 2 ਸਾਲ ਨਹੀਂ ਲਾਉਂਦੇ, 10-10 ਕਰਕੇ ਤਾਂ ਅਸੀਂ ਝਾਕੀ ਚੱਲਾਂਗੇ ਕੁੱਤਿਆਂ ਵਾਂਗੂ ਮੂੰਹ ਕੰਨੀ।
ਚੱਲ ਕੋਈ ਨਹੀਂ ਬੇਬੇ, ਪੈਸੇ ਤਾਂ ਆ ਹੀ ਜਾਣਗੇ ਅੱਜ ਨਾ ਸਵੇਰ, ਮੈਨੂੰ ਪੇਕੀ ਵਗ
ਦੇਖ ਲੈ,
ਨਾ ਨਾ ਪੇਕੀ ਪੂਕੀ ਨਹੀਂ ਜਾਣਾ, ਰਹਿਣ ਦੇ, ਆਪਦਾ ਇੱਥੇ ਬੈਠ।
ਜਾਣ ਦੇ।
ਆ ਜਾ
ਆਹੋ
ਨਾ ਇਹ ਤਾਂ ਕਰਦੀ ਆ ਬੇਬੇ, ਫਿਰ
ਭੈਣੇ, ਆ ਜਾ,
ਨਾ ਨਾ, ਮੈਂ ਤਾਂ ਆਖਿਆ ਕਿ ਵੀ 5
ਵਗ ਜਾਣਗੇ ਤਾਂ।
ਆ ਜਾ ਭੈਣੇ, ਚੱਲਾਂਗੇ ਆਪਾਂ ਤਾਂ।
ਲੱਖ ਰੁਪਈਆ ਦੇ ਕੇ ਜਾਊਗਾ, ਚੱਲ ਮੈਂ ਕਿਹਾ ਲੈ ਜੂਗਾ।
ਹਾਂ, ਮਹੀਨਾ ਹੋ ਗਿਆ ਮੇਰੀ ਭੈਣ ਨੂੰ, ਆ ਜਾ ਭੈਣੇ।
ਮੈਂ ਕਿਹਾ ਚੌਲਾਂ ਦੀਆਂ ਪਿੰਨੀਆਂ ਬਣਾ, ਸਾਰੀ ਤਿਆਰੀ ਕਰ, ਤੇਲ ਢਾਲ।
ਚੱਲ ਭੈਣੇ, ਤੂੰ ਮੋਟਰਸਾਈਕਲ ਕੋਲੇ ਚੱਲ, ਆ ਰੱਖ ਲੈ ਬੈਗ ਜਾਂ ਮਾਸੀ ਪਰੇ।
ਨਹੀਂ ਐਨੀ ਬੈਗ ਰੱਖ ਲੈ।
ਆ ਜਾ ਭੈਣੇ,
ਰਾਜਵੀਰ ਮੁੜ ਕੇ ਆ, ਮੇਰੀ ਗੱਲ ਸੁਣ ਇੱਧਰ।
ਆ ਜਾ ਭੈਣੇ, ਆ ਜਾ,
ਬੇਬੇ ਮੈਂ ਤਾਂ ਜਾਊਂਗੀ ਪੇਕੀ ਆਪਦੇ।
ਐਨੀ ਜਾਵੇਂਗੀ?
ਆ ਜਾ ਭੈਣੇ,
ਮੁੰਡੇ ਨੂੰ ਪੁੱਛ ਕੇ ਜਾਈ, ਮੁੰਡਾ ਆਊਗਾ ਘਰੇ ਫੇਰ ਜਾਈ।
ਚੱਲ ਮੈਨੂੰ ਦਵਾ ਦਵਾ ਇੱਥੋਂ, ਇਹਨਾਂ ਨੇ ਤਾਂ ਜੇਲ੍ਹ ਕਰ ਦੇਣਗੇ ਜੇ ਪਤਾ ਲੱਗ ਗਿਆ ਪੈਸੇ ਨਹੀਂ ਦਿੱਤੇ। ਬੇਬੇ ਪਾਸੇ ਹੋ ਜਾ ਮੈਥੋਂ, ਬੇਬੇ ਪਰੇ ਹੋ ਜਾ।
ਨਹੀਂ ਨਹੀਂ, ਨਾ ਨਾ, ਆ ਜਾ, ਚੱਲ ਘਰੇ ਮੁੜ ਕੇ ਚੱਲ। ਆਹੋ
ਬਾਈ ਸਟਾਰਟ ਕਰ ਲੈ, ਛੇਤੀ ਛੇਤੀ ਲਿਆ ਇੱਧਰ।
ਨਹੀਂ ਨਹੀਂ, ਮੁੜ ਕੇ ਚੱਲ ਘਰੇ।
ਬੇਬੇ ਕਿਉਂ ਮੈਂ ਮੁੜ ਕੇ ਜਾਵਾਂ?
ਨਹੀਂ, ਮੁੱਲ ਵੇਚੀਆਂ ਸੀ ਤਾਂ ਮੁੱਲ ਲਈਆਂ।
ਮੈਂ ਨਹੀਂ ਮੁੜ ਕੇ ਜਾਂਦੀ।
ਆ ਜਾ ਭੈਣੇ, ਆ ਜਾ,
ਨਾ ਬੇਬੇ ਮੁੱਲ ਨੂੰ ਆ ਕੁਛ ਤੁਹਾਡੀ ਗੱਡੀ।
ਆਹੋ ਮੁੱਲ ਲਈਆਂ ਸੀ ਤਾਂ ਮੁੱਲ, ਪੈਸਾ
ਬਾਈ ਬਾਹਰ ਲਿਆ।
ਆ ਜਾ ਭੈਣੇ, ਆ ਜਾ।
5 ਲੱਖ ਰੁਪਈਆ ਦਿੱਤਾਗਾ। ਆਹੋ ਚੱਲ ਚੱਲ, ਰਹਿਣ ਦੇ,
ਚੱਲ ਚੱਲ ਭਾਈ ਜਰਕਦੇ ਨੇ, ਖੜ ਜਾ ਨਾ ਬੇਬੇ, ਚੜ ਜਾਣ ਦੇ।
ਭਾਜਾ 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 ਭਾਜਾ।
ਮਾਸੀ ਤੂੰ ਕਿਹੜੀਆਂ ਗੱਲਾਂ ਕਰਦੀ ਆਂ? ਆ ਜਾ ਭੈਣੇ।
ਨੀ ਦੇਖ ਲਾ, ਨੀ ਨੀ ਮੁੜਿਆ ਰਾਜਵੀਰ। ਹਾਉ ਲੈ ਗਿਆ ਨੀ ਬੇਕਾਰ ਜਾ ਮੁੰਡਾ ਨੀ ਚੜਾ ਕੇ। ਐ ਨੀ ਸ਼ਰਮ ਮੰਨੀ ਵੀ ਸਾਡੀ ਤਾਂ ਇਹਨਾਂ ਨੇ ਇੱਜ਼ਤ ਰੱਖੀ ਆ, 5 ਲੱਖ ਰੁਪਈਆ ਦੇ ਕੇ ਵੀ ਸਾਡੀ ਇੱਜ਼ਤ ਬਣਾਈ, ਵੀ ਕੋਲੋਂ ਗੱਡੀ ਲੈ ਕੇ ਐ ਵੀ ਨੀ ਕਚਾਈ ਮੰਨੀ ਮੁੰਡੇ ਜੇ ਨੇ ਵੀ ਮੈਂ ਲੈ ਕੇ ਜਾਣਾ, ਵੀ ਤੂੰ ਇਹਨੂੰ ਤਾਂ ਛੱਡ ਜਾ ਕੰਜਰਾ, ਉਹਨੂੰ ਵੀ ਨਾਲ ਚੜਾ ਕੇ ਲੈ ਗਿਆ। ਹੁਣ ਐ ਨੀ ਪਤਾ ਬੂ ਮੁੰਡਾ ਕੀ ਬੋਲੂਗਾ। ਮੈਂ ਤਾਂ ਆਖਿਆ 5 ਲੱਖ ਰੁਪਈਆ ਆ ਗਿਆ, ਮੈਂ ਕਿਹਾ ਲੈ ਮੇਰੇ ਤਾਂ ਘਰੇ ਹੋ ਹੋ ਹੋ, ਇਹ ਨਹੀਂ ਦਿੰਦੇ ਸਾਨੂੰ ਪੈਸੇ, ਇਹ ਤਾਂ ਸਾਡੇ ਮੁੱਕਰਨਗੇ ਹੁਣ। ਇਹਨਾਂ ਦਾ ਮੁੱਲ ਵੇਚਤੀ ਆਪਦੀ ਭੈਣ। ਹੋ ਖੜੀ ਆ ਗੱਡੀ ਆ, ਪਤਾ ਨੀ ਰਸਤਾ ਨਾ ਹੀ ਲੈਂਦੇ, ਅਸੀਂ ਤਾਂ ਨਾ ਕਰਜ਼ਾਈ ਹੁੰਦੇ। ਦੇਖ ਲਾ ਨੀ ਕਿੱਡਾ ਪਤਾ ਨੀ ਕਾਹਦਾ ਝੋਲਾ ਕੀ ਪਾ ਕੇ ਲਿਆ, ਕੀ ਗੱਲ ਬਣਾ ਕੇ ਲਿਆ। ਮੈਂ ਤਾਂ ਐ ਲਾਈ ਜਾਵਾਂ ਝੋਲੇ ਨੂੰ। ਮੈਂ ਕਹਿੰਦਾ 5 ਲੱਖ ਰੁਪਈਆ, ਕੀ ਮੈਂ ਤੇਲ ਢਾਲੇ, ਕੀ ਮੈਂ ਪਿੰਨੀਆਂ ਬਣਾਈਆਂ।
ਲੈ 2-3 ਘੰਟੇ ਹੋ ਗਏ ਕੁੜੀ ਨੂੰ ਲੈਣ ਗਏ ਨੂੰ, ਹਜੇ ਤੱਕ ਨਹੀਂ ਆਇਆ, ਨਾ ਮੁੜ ਕੇ ਕੋਈ ਫੋਨ ਲਾਇਆ ਵੀ ਬੰਦਾ ਫੋਨ ਹੀ ਲਾ ਲੇ, ਦੱਸ ਹੀ ਦੇ ਵੀ ਗੱਲ ਕੀ ਹੋਈ ਹੈ। ਆ ਗਈ?
ਉਹ ਆ ਗਏ, ਕੀ ਆ ਗਏ?
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ। ਬੂਮਾ ਮਰ ਜਾ, ਆ ਕਹੇ ਜਿਹੇ ਕੱਪੜੇ ਪਾਈ ਫਿਰਦੀ ਐ,
ਬਸ ਤੂੰ ਇੰਨਾ ਸ਼ੁਕਰ ਮੰਨ ਵੀ ਅਸੀਂ ਆ ਗਏ ਕਿਵੇਂ ਨਾ ਕਿਵੇਂ, ਅਸੀਂ ਤਾਂ ਮਸਾਂ ਆਏ ਆਪਦੀ ਜਾਨ ਬਚਾ ਕੇ।
ਕੀ ਗੱਲ ਆ?
ਉਰੇ 10,000 ਵੀ ਨਹੀਂ ਰੱਖਿਆ ਬੁੜੀ ਨੇ ਤਾਂ ਇਹਨੇ 10,000 ਬਚ ਗਿਆ ਆਪਣਾ। ਨਾਲੇ ਮੈਂ ਭੈਣ ਨੂੰ ਲਿਆਇਆ।
ਫੜਿਆ ਨੀ? ਆ ਬਾਹਰ ਦਾ ਦੇ, ਕੋਈ ਪਤਾ ਨਾ ਲੱਗ ਜੇ ਕਿਸੇ ਨੂੰ ਵੀ ਗੱਲਾਂ ਕੀ ਕਰੀ ਜਾਂਦੇ।
ਕਿਸੇ ਨੂੰ ਸੁਣ ਵੀ ਨਾ ਜਾਵੇ ਵੀ ਕੀ ਗੱਲ ਹੋ ਗਈ।
ਕੀ ਗੱਲ, ਕਿਉਂ ਨਹੀਂ ਰੱਖਿਆ ਫਿਰ 10,000 ਰੁਪਇਆ?
ਉਹ ਕੀ ਦੱਸਾਂ ਮੈਂ, ਭੈਣ ਨੂੰ ਪੁੱਛ ਲੈ।
ਕੀ ਆ ਰਹੀ ਤੇਰੀ ਸੱਸ?
ਬੇਬੇ ਤਾਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੀ ਆ। ਉਹ ਤਾਂ ਕਹਿੰਦੀ ਤੇਰੇ ਪੇਕਿਆਂ ਨੇ ਤੈਨੂੰ ਮੁੱਲ ਵੇਚਤਾ, 5 ਲੱਖ ਰੁਪਇਆ ਦੇ ਜਾਣ ਤੇ ਤੈਨੂੰ ਲੈ ਜਾਣ, ਤੂੰ ਮਿਲ ਆਵੇਂ ਜਾ ਕੇ।
ਕੋਈ ਗੱਲ ਨਹੀਂ, ਐਂ ਕਰੀ ਹੁਣ ਕੇਰਾਂ ਸਾਡੇ ਕੋਲੇ ਆ ਗਈ, ਹੁਣ ਬੁੜੀ ਨੂੰ ਕਹਾਂਗੇ ਵੀ ਐਂ ਕਰ, ਜੇ ਮੁੱਲ ਵੇਚੀ ਹੈ ਨਾ ਪੈਸੇ ਦੇ ਜਾ ਤੇ ਲੈ ਜਾ, ਗੱਡੀ ਤੇਰੇ ਘਰੇ ਖੜੀ ਐ, ਸਾਡਾ ਗੱਡੀ ਚ ਕੀ ਐ? ਗੱਡੀ ਤਾਂ ਉਹਦੇ ਮੁੰਡੇ ਨਹੀਂ ਚਲਾਉਣੀ ਐ।
ਉਹ ਅਸੀਂ ਤਾਂ ਮਸਾਂ ਆਪਦੀ ਜਾਨ ਛਡਾ ਕੇ ਆਏ, ਨਾ ਤਾਂ ਭੈਣ ਨੂੰ ਬੈਗ ਚੱਕਣ ਦਿੱਤਾ ਨਾ ਝੋਲਾ।
ਹੈਂ?
ਉਹ ਤਾਂ ਮਸਾਂ ਖਿੱਚਦੀ ਸੀ ਭੈਣ ਨੂੰ, ਮਸਾਂ ਲੈ ਕੇ ਆਇਆ ਮੈਂ ਤਾਂ।
ਸਾਡਾ ਤਾਂ ਬੁਰਾ ਹਾਲ ਕਰਤਾ। ਨਾਲੇ
ਤੁਸੀਂ ਦੇ
ਹਾਂ,
ਮੈਂ ਤਾਂ ਨਾ ਮੇਰੀ ਗੱਲ ਸੁਣ ਲਓ,
ਮੈਂ ਤੈਨੂੰ ਦੱਸਾਂ, ਤੈਨੂੰ ਮਹੀਨਾ ਹੋ ਗਿਆ ਵਿਆਹੀ ਨੂੰ, ਮਹੀਨੇ ਦੇ ਅਸੀਂ ਤੇਰੇ ਕੋਲੇ ਗੇੜਾ ਮਾਰਨੀ ਆਏ, ਹੁਣ ਤੂੰ ਦੇਖਦੀ ਜਾਈਂ ਬੁੜੀ ਨੂੰ ਆਪਾਂ ਕਰਾਂਗੇ 5 ਲੱਖ ਕੀ, ਬੁੜੀ ਤੋਂ ਜੋ 25 ਲੱਖ ਰੁਪਇਆ ਨਾ ਮੰਗਵਾਇਆ ਵਾਪਸ, 25 ਲੱਖ ਰੁਪਇਆ ਲੈ ਕੇ ਫੇਰ ਨਮੇੜਾ ਕਰਾਂਗੇ ਨਾ ਦੇ ਕੇ ਤਲਾਕ ਕੁੜੀ ਦਾ ਆਪਾਂ ਕਿਤੇ ਹੋਰ ਕਰ ਦਿਆਂਗੇ।
25 ਲੱਖ
ਨਾਲੇ ਮੈਂ ਤਾਂ ਮੇਰੀ ਗੱਲ ਸੁਣ, ਤਲਾਕ ਦੇਣਾ ਨਾ ਦੇਣਾ ਤੁਹਾਡੀ ਮਰਜ਼ੀ ਆ, ਮੈਂ ਉਸ ਘਰੇ ਨਹੀਂ ਜਾਂਦੀ।
ਹਾਂ
ਤੁਸੀਂ ਤਾਂ ਮੈਨੂੰ ਉਹੀ ਗੱਲ ਕੰਜਰਾਂ ਦੇ ਵਿਆਹ ਤਾਂ ਜਾਵਾਂ, ਉਹ ਤਾਂ ਹੈ ਹੀ ਨਹੀਂ ਬੰਦੇ ਕਿਸੇ ਕੰਮ ਦੇ।
ਲੈ ਜਦੋਂ ਭੈਣ ਹੀ ਨਹੀਂ ਜਾਂਦੀ ਵਿਚਾਰੀ, ਫਿਰ ਹੁਣ ਆਪਾਂ ਕਿਵੇਂ ਭੇਜਾਂਗੇ ਇਹਨੂੰ?
ਅੱਛਾ
ਤੇ ਹੋਰ ਹੁਣ ਉਹ ਤਾਂ ਇੰਨੇ ਉਹੀ ਗੱਲ ਲਾਲਚ ਕਰਦੇ ਆ ਨਾ ਪੈਸਿਆਂ ਦਾ, ਗੱਲ ਗੱਲ ਤੇ ਪੈਸਾ ਪੈਸਾ ਪੈਸਾ। ਜਦੋਂ ਬੁੜੀ ਨੂੰ ਮੈਂ ਦੱਸਤਾ ਵੀ ਮੇਰਾ ਭਰਾ ਪੈਸੇ ਦੇਣ ਆਊਗਾ, ਐ ਬਾਗੋ ਬਾਗ ਹੋ ਗਈ, ਹੱਸੇ ਕਮਲਿਆਂ ਵਾਂਗੂ ਕਰੇ ਉਹਦਾ।
ਇਹ ਤਾਂ ਕਹਿੰਦੀ ਸੀ ਹਰਪ੍ਰੀਤ ਤਾਂ। ਹਾਂ, ਉਹਦਾ ਕੇਲਿਆਂ ਵਾਲਾ ਚ ਝੋਲਾ ਐ ਫੜੀ ਬੈਠੀ ਵੀ ਕਿਤੇ 5 ਲੱਖ ਰੁਪਈਆ ਇਹ ਚ। ਉਹਦਾ
ਅੱਛਾ,
ਬਈ ਆਪਣੇ ਤਾਂ ਕੇਲੇ ਵੀ ਉੱਥੇ ਹੀ ਰਹਿ ਗਏ।
ਛੱਡੇ ਹੀ ਨਾ ਝੋਲੇ ਨੂੰ, ਉਹਦਾ ਸਾਰੇ ਕੇਲੇ ਕੁਲੇ ਤਾਂ ਨਾ ਸਾਰੇ ਉਹ ਕਰ
ਨੀ ਕੇਲੇ ਤਾਂ ਕਮਲ ਜੇ ਹੋਰ ਲਿਆਵਾਂਗੇ, ਜਦੋਂ 25 ਲੱਖ ਰੁਪਇਆ ਲਵਾਂਗੇ ਨਾ ਤਾਂ ਆਪਾਂ ਕੇਲੇ ਹੀ ਲਿਆਂਦੇ ਜਾਣਗੇ, ਕਿਉਂ ਕਮਲੀਆਂ ਮਾਰਦੀ ਐ?
ਕਿਹੜਾ 25 ਲੱਖ? ਮੇਰਾ ਤਾਂ ਖਹਿੜਾ ਛਡਾਓ ਉਹਨਾਂ ਨਾਲੋਂ।
ਫਿਰ ਖੇੜਾ ਫੇਰ ਹੀ ਛੁੱਟੂ, ਕੇਸ ਲਾਉਣਾ ਪਊ ਆਪਾਂ ਨੂੰ ਤਲਾਕ ਦਾ।
ਉਹ ਜਿਹੜੇ ਤੇ ਤੁਸੀਂ ਮੈਨੂੰ ਵਿਆਹਿਆ, ਉਹ ਆਪ ਤਾਂ ਬੋਲਦਾ ਨਹੀਂ, ਜਿੱਧਰ ਕਿੱਧਰ ਆਪਣੀ ਮਾਂ ਨੂੰ ਮੂਹਰੇ ਕਰ ਦਿੰਦਾ।
ਲੈ ਕਰ ਲੈ ਗੱਲ ਨਾ, ਗੂੰਗਾ ਬਣੇ ਉਹ।
ਲੈ
ਨਾ ਗੂੰਗਾ ਤਾਂ ਕਾਹਨੂੰ ਆ, ਊਈਂ ਸਿੱਧਰਾ ਜਾ।
ਅੱਛਾ ਸਿੱਧਰ ਹੈ, ਲੱਕੀ ਕਰ ਲਿਆ ਤਾਂ ਸਿੱਧਰ ਹੈ।
ਨਾ ਫਿਰ ਤੂੰ ਦੇਖੀ ਨੀ, ਜਦੋਂ ਤੂੰ ਦੇਖਣ ਗਿਆ ਤੂੰ ਐਂ ਮੁੜਿਆ ਦੇਖ ਕੇ ਐਂ ਸਿੱਟਿਆ ਕੁੜੀ ਨੂੰ।
ਉਹ ਆਂਦਾ ਸਿੱਧਰਾ ਨਹੀਂ ਹੈਗਾ ਵੀ ਆਏ ਆ ਹੁਸ਼ਿਆਰ ਜਾ ਨਹੀਂ ਹੈਗਾ, ਐ ਨੀ ਵੀ ਮੂਹਰੇ ਹੋ ਕੇ ਜਵਾਬ ਦੇ ਦੂ ਆਪਦੀ ਮਾਂ ਨੂੰ।
ਬਾਲਾ ਸ਼ਾ ਭੈਣ ਜਿੰਨਾ ਹੁਸ਼ਿਆਰ ਨਹੀਂ ਹੈਗਾ
ਹਾਂ ਨਹੀਂ ਊਂ ਤਾਂ ਚੱਲ ਵਧੀਆ ਸੀ, ਨਰਮ ਸੀ, ਵਧੀਆ ਮਿਲਿਆ ਸੀ, ਗੱਲ ਕਰ ਬੁੜੀ ਨੀ ਕਿਸੇ ਕੰਮ ਦੀ ਫਿਰ।
ਭੈਣੇ। ਬੁੜੀ ਆ ਬੁੜੀ ਜੇ ਬੁੜੀ ਮੈਂ ਤਾਂ ਕਹਿੰਦਾ ਨਾ ਹੋਵੇ ਤਾਂ ਫੇਰ ਤਾਂ ਤੂੰ ਵਧੀਆ, ਤੇਰੇ ਵਾਸਤੇ ਘਰ
ਇਹੋ ਜਿਹਾ ਨਰਮ ਕੀ ਕਰੂਗਾ ਜਦੋਂ ਬੁੜੀ ਤਾਂ ਪੈਰ ਨਹੀਂ ਲੱਗਣ ਦਿੰਦੀ।
ਤੂੰ ਐਂ ਕਰੀ, ਆਪਾਂ ਕਰਾਂਗੇ ਹੁਣ ਤੇਰੇ ਘਰ ਵਾਲੇ ਨਾਲ ਗੱਲ ਵੀ ਜੇ ਤਾਂ ਸਾਡੀ ਕੁੜੀ ਲੈ ਕੇ ਜਾਣੀ ਹੈ ਫਿਰ ਤਾਂ ਉਹਦੀ ਮਾਂ ਨੂੰ ਅੱਡ ਹੋ ਜਾ, ਫਿਰ ਤਾਂ ਲੋਟ ਹੈ।
ਆ, ਉਹ ਮੌਜਾਂ ਕਰੇਂਗੀ ਉੱਥੇ।
ਮੈਨੂੰ ਤਾਂ ਨਹੀਂ ਲੱਗਦਾ ਅੱਡ ਹੋ ਜੂ, ਇਹ ਤਾਂ ਬੁੜੀ ਐਡੀ ਚੰਦਰੀ ਆ, ਕੰਧਾਂ ਟੱਪ ਟੱਪ ਵੀ ਆ ਜਾ ਕਰੂਗੀ।
ਨੀ ਕੰਧਾਂ ਕਿੱਥੇ ਟੱਪ ਜੂ, ਬੁੜੀ ਨੂੰ ਤਾਂ ਮਿੰਟ 'ਚ ਲੋਟ ਕਰ ਲਾਂਗੇ, ਜੇ ਬੁੜੀ ਲੋਟ ਆ ਗਈ ਤਾਂ ਠੀਕ ਹੈ, ਨਾ ਆਈ ਤਾਂ ਪਤਾ ਤਲਾਕ ਦੇ ਦਾਂਗੇ। ਤੂੰ ਆ ਜਾ, ਚਲੋ
ਚੰਗਾ ਚਲੋ ਫਿਰ, ਅਸੀਂ ਤਾਂ
ਚਲ ਆ ਜਾ ਭੈਣੇ,
ਚਾਹ
ਚਾਹ ਦੀ ਘੁੱਟ ਵੀ ਨਹੀਂ ਪੀਤੀ
ਮੈਂ
ਪਾਣੀ ਕਰਾਂ, ਆ ਜਾਓ ਆ
ਹੈਗੀ
ਤਾਂ ਆਪਦਾ
ਜਾਓ।
ਉੱਥੇ।
ਮੈਂ ਤਾਂ ਤੜਕੇ ਦੀ ਡਿੱਕੀ ਜਾਂਦੀ ਆ ਸੋਨੂੰ, ਕਿਹੜੇ ਵਕਤ ਵੇਲੇ ਹੋ ਗਏ ਗਏ ਨੂੰ, ਲੈਣ ਗਏ ਨੂੰ, ਮਸਾਂ ਮਹੀਨੇ ਤੋਂ ਤੂੰ ਆਈ ਆਂ, ਹੁਣ ਦੇਖਦੇ ਹੀ ਆਈ 6 ਮਹੀਨੇ ਕੀ ਤੋਰਦੇ ਆ।
ਭੱਜ ਕੇ ਆਇਆ।